Gulshan Kumar ਹੋਣਾ ਦਾ ਜਨਮ ਹੁੰਦਾ ਪੰਜ ਮਈ ਉੱਨੀ ਸੌ ਉਣਾਹਠ ਨੂੰ ਦਿੱਲੀ ਦੇ ਵਿੱਚ ਇੱਕ ਪੰਜਾਬੀ ਫੈਮਿਲੀ ਦੇ ਵਿੱਚ। ਪਰਿਵਾਰ ਗਰੀਬ ਆ। ਗੁਲਸ਼ਨ ਕੁਮਾਰ ਹੋਣਾ ਦੇ ਜਿਹੜੇ ਪਿਤਾ ਜੀ ਨੇ, ਉਹ ਉੱਥੇ ਹੀ ਨੇੜੇ ਹੀ ਇੱਕ ਜੂਸ ਦੀ ਦੁਕਾਨ ਚਲਾਉਂਦੇ। ਗੁਲਸ਼ਨ ਕੁਮਾਰ ਛੋਟੀ ਉਮਰ ਤੋਂ ਹੀ ਆਪਣੇ ਪਿਤਾ ਚੰਦਰਭਾਨ ਹੋਣਾ ਦੇ ਨਾਲ ਉਹਨਾਂ ਦੀ ਦੁਕਾਨ ਦੇ ਉੱਤੇ, ਜਿਹੜੀ ਜੂਸ ਦੀ ਦੁਕਾਨ ਆ, ਉੱਥੇ ਨਾਲ ਕੰਮ ਕਰਦੇ ਆ, ਉਹਨਾਂ ਦੀ ਹੈਲਪ ਕਰਦੇ ਆ। ਹੁਣ ਇਹ ਜਿਹੜੀ ਫੈਮਿਲੀ ਆ, ਇਹ ਬੜੀ ਧਾਰਮਿਕ ਬਿਰਤੀ ਵਾਲੀ ਆ। ਘਰੇ ਇਹਨਾਂ ਦੇ ਹਰ ਟਾਈਮ ਜਿਵੇਂ ਪੂਜਾ ਪਾਠ, ਧਾਰਮਿਕ ਗਾਣੇ, ਇਸ ਤਰ੍ਹਾਂ ਦੇ ਚੀਜ਼ਾਂ, ਇਸ ਤਰ੍ਹਾਂ ਦੇ ਭਜਨ ਹਮੇਸ਼ਾ ਚੱਲਦੇ ਰਹਿੰਦੇ ਆ, ਟੇਪ ਰਿਕਾਰਡ ਦੇ ਉੱਪਰ ਵੱਜਦੇ ਰਹਿੰਦੇ ਆ। ਉਹੀ ਚੀਜ਼ ਹੁੰਦੀ ਹੈ ਇਹਨਾਂ ਦੀ ਦੁਕਾਨ ਦੇ ਉੱਪਰ। ਗੁਲਸ਼ਨ ਕੁਮਾਰ ਜਦੋਂ ਥੋੜ੍ਹੇ ਜਿਹੇ ਵੱਡੇ ਹੁੰਦੇ ਆ ਤਾਂ ਆਪਣੇ ਪਿਤਾ ਦਾ ਹੱਥ ਵਟਾਉਣ ਦੇ ਲਈ ਇੱਕ ਤਾਂ ਜੂਸ ਦੀ ਦੁਕਾਨ ਦੇ ਉੱਪਰ ਕੰਮ ਕਰ ਰਹੇ ਆ, ਨਾਲ ਦੀ ਨਾਲ ਉਹ ਉਸੇ ਦੁਕਾਨ ਦੇ ਬਿਲਕੁਲ ਨਾਲ ਇੱਕ ਕੈਸੇਟਸ ਦੀ ਦੁਕਾਨ ਛੋਟੀ-ਮੋਟੀ ਖੋਲ੍ਹਦੇ ਆ। ਹੌਲੀ-ਹੌਲੀ ਕਰਕੇ ਇਹ ਜਿਹੜੀ ਦੁਕਾਨ ਆ ਕੈਸੇਟ ਵੇਚਣ ਵਾਲੀ, ਇਹ ਵੀ ਚੰਗਾ ਖਾਸਾ ਬਿਜ਼ਨਸ ਕਰਨਾ ਸ਼ੁਰੂ ਕਰ ਦਿੰਦੀ ਆ। ਉਹਦੇ ਨਾਲ ਨਾਲ ਇਹ ਜਿਹੜੀਆਂ ਕੈਸਟਾਂ ਨੇ, ਉਹਨਾਂ ਨੂੰ ਰੈਂਟ ਦੇ ਉੱਪਰ ਦੇਣਾ, ਕਿਰਾਏ ਦੇ ਉੱਪਰ ਦੇਣਾ ਵੀ ਸ਼ੁਰੂ ਕਰਦੇ ਆ। ਪਰ ਸ਼ਾਇਦ ਇਹੀ ਫਰਕ ਹੁੰਦਾ ਇੱਕ ਬਹੁਤ ਜ਼ਿਆਦਾ ਮਿਹਨਤੀ ਐਂਬੀਸ਼ੀਅਸ ਇਨਸਾਨ ਦੇ ਵਿੱਚ ਤੇ ਇੱਕ ਆਮ ਇਨਸਾਨ ਦੇ ਵਿੱਚ। ਹੁਣ ਗੁਲਸ਼ਨ ਕੁਮਾਰ ਇੱਥੇ ਹੀ ਟਿਕ ਕੇ ਨਹੀਂ ਬੈਠਦਾ। ਦੁਕਾਨ ਉਹਨਾਂ ਦੀ ਚੰਗੀ ਚੱਲ ਪਈ ਕੈਸਟਾਂ ਵਾਲੀ, ਪਰ ਉਹ ਇਸ ਤੋਂ ਵੱਡਾ ਕੁਝ ਕਰਨਾ ਚਾਹੁੰਦੇ ਆ। ਤਾਂ ਹੁਣ ਉਹ ਕੀ ਕਰਦੇ ਆ? ਜਿਹੜੇ ਵੀ ਪਪੂਲਰ ਕੋਈ ਭਜਨ ਚੱਲ ਰਹੇ ਆ ਉਸ ਟਾਈਮ ਮਾਰਕੀਟ ਦੇ ਵਿੱਚ, ਜਿਨ੍ਹਾਂ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਆ, ਉਹਨਾਂ ਦੀਆਂ ਕੈਸਟਾਂ ਖਰੀਦਦੇ ਆ। ਹੁਣ ਗੁਲਸ਼ਨ ਕੁਮਾਰ ਕੀ ਕਰਦੇ ਆ? ਉਹਨਾਂ ਭਜਨ ਨੂੰ ਆਪ ਗਾਉਂਦੇ ਆ ਤੇ ਖੁਦ ਗਾ ਕੇ ਆਪਣੀਆਂ ਕੈਸਟਾਂ ਨੂੰ ਵੇਚਣ ਦੀ ਕੋਸ਼ਿਸ਼ ਕਰਦੇ ਆ। ਹੁਣ ਲੋਕਾਂ ਦੇ ਕੋਲੇ ਇੱਕ ਹੋਰ ਆਪਸ਼ਨ ਹੈਗੀ ਆ। ਇੱਕ ਪਾਸੇ ਆ ਕਿਸੇ ਨਾਮ ਦੇ ਚੰਗੇ ਵੱਡੇ ਸਿੰਗਰ ਦੇ ਗਾਏ ਹੋਏ ਭਜਨ ਜਿਹੜੇ ਬਹੁਤ ਮਹਿੰਗੇ ਮਿਲਣਗੇ, ਦੂਸਰੇ ਪਾਸੇ ਹੈਗੇ ਆ ਗੁਲਸ਼ਨ ਕੁਮਾਰ ਹੋਣਾ ਦੇ ਆਪ ਗਾਏ ਹੋਏ ਭਜਨ ਜਿਹੜੇ ਉਸ ਤੋਂ ਤਕਰੀਬਨ ਚੌਥਾ ਹਿੱਸਾ ਵੈਲਿਊ ਦੇ ਵਿੱਚ ਉਹਨਾਂ ਨੂੰ ਮਿਲਣਗੇ। ਹੁਣ ਹੌਲੀ-ਹੌਲੀ ਕਰਕੇ ਗੁਲਸ਼ਨ ਕੁਮਾਰ ਹੋਣਾ ਦਾ ਜਿਹੜਾ ਪ੍ਰੋਫਿਟ ਆ, ਉਹ ਵੱਧ ਰਿਹਾ ਵਾ।
ਇੱਥੇ ਆ ਕੇ ਹੁਣ ਗੁਲਸ਼ਨ ਕੁਮਾਰ ਹੋਣੀ ਕੀ ਕਰਦੇ ਆ? ਆਪਣੇ ਤੋਂ ਇਲਾਵਾ
ਹੋਰ ਕਈ ਨਵੇਂ ਲੜਕੇ ਲੜਕੀਆਂ ਨੂੰ, ਨਵੀਆਂ ਆਵਾਜ਼ਾਂ ਨੂੰ ਲੱਭਦੇ ਆ ਤੇ ਉਹਨਾਂ ਤੋਂ ਵੀ ਇਸ ਤਰ੍ਹਾਂ ਦੇ ਗਾਣੇ, ਇਸ ਤਰ੍ਹਾਂ ਦੇ ਮਤਲਬ ਭਗਤੀ ਵਾਲੇ ਗਾਣੇ ਕਹਿ ਲਓ, ਭੇਟਾ ਕਹਿ ਲਓ ਜਾਂ ਭਜਨ ਕਹਿ ਲਓ, ਉਹਨਾਂ ਤੋਂ ਗਵਾਉਣਾ ਸ਼ੁਰੂ ਕਰਦੇ ਆ। ਕੁਝ ਸਾਲਾਂ ਦੇ ਵਿੱਚ ਹੀ ਨੋਇਡਾ ਦੇ ਵਿੱਚ ਇੱਕ ਸੁਪਰ ਕੈਸੇਟ ਇੰਡਸਟਰੀ ਨਾਮ ਦੀ ਕੰਪਨੀ ਆਪਣੇ ਗੁਲਸ਼ਨ ਕੁਮਾਰ ਹੁਣੀ ਖੋਲ੍ਹ ਲੈਂਦੇ ਆ ਆਪਣੀ ਮਿਹਨਤ ਦੇ ਸਦਕਾ। ਪਰ ਇੱਕ ਪੁਆਇੰਟ ਤੇ ਆ ਕੇ ਗੁਲਸ਼ਨ ਕੁਮਾਰ ਹੁਣਾਂ ਨੂੰ ਇਹ ਰੀਅਲਾਈਜ਼ ਹੁੰਦਾ, ਸਮਝ ਆਉਂਦੀ ਆ ਕਿ ਜਿਹੜੇ ਪਾਸੇ ਨੂੰ ਉਹ ਚਲੇ ਗਏ, ਜਿਸ ਇੰਡਸਟਰੀ ਵੱਲੋਂ ਚਲੇ ਗਏ, ਉਹਦਾ ਜ਼ਿਆਦਾ ਬੇਸ ਦਿੱਲੀ ਵਿੱਚ ਨਹੀਂ ਹੈ। ਇਹਦੇ ਵਿੱਚ ਜੇ ਉਹਨਾਂ ਨੇ ਹੋਰ ਅੱਗੇ ਜਾਣਾ ਤਾਂ ਉਹਨਾਂ ਨੂੰ ਬੰਬੇ ਦਾ ਰੁਖ ਕਰਨਾ ਪਊਗਾ।
ਹੁਣ ਤੁਸੀਂ ਬੰਬੇ ਪਹੁੰਚ ਚੁੱਕੇ ਹੋ, ਤੁਹਾਡੀ ਆਪਣੀ ਇੱਕ ਕੈਸੇਟ ਦੀ ਕੰਪਨੀ ਹੈਗੀ ਆ, ਮਿਊਜ਼ਿਕ ਦੇ ਨਾਲ ਤੁਹਾਡਾ ਲੈਣਾ ਦੇਣਾ, ਤਾਂ ਇਹ ਕਿਵੇਂ ਹੋ ਸਕਦਾ ਕਿ ਤੁਸੀਂ ਬਾਲੀਵੁੱਡ ਦੇ ਮਿਊਜ਼ਿਕ ਤੋਂ ਬਿਲਕੁਲ ਅੱਖੋਂ ਪਰੋਖੇ ਕਰ ਦੋ, ਉਹਦੇ ਤੋਂ ਦੂਰ ਰਹੋ? ਇਹ ਚੀਜ਼ ਗੁਲਸ਼ਨ ਕੁਮਾਰ ਹੋਣਾ ਨਾਲ ਵੀ ਨਹੀਂ ਹੁੰਦੀ। ਹੌਲੀ ਹੌਲੀ ਕਰਕੇ ਗੁਲਸ਼ਨ ਕੁਮਾਰ ਹੋਣੀ ਇਕੱਲੇ ਭਜਨ ਨਹੀਂ ਹੁਣ ਕਰ ਰਹੇ, ਹੁਣ ਉਹ ਜਿਹੜੀਆਂ ਅਲੱਗ-ਅਲੱਗ ਫਿਲਮਾਂ ਨੇ ਉਹਨਾਂ ਦਾ ਵੀ ਮਿਊਜ਼ਿਕ ਆਪਣੀ ਕੈਸਟਾਂ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਘਰ ਦਾ ਜਿਹੜਾ ਮਾਹੌਲ ਆ ਬਹੁਤ ਹੀ ਧਾਰਮਿਕ ਆ, ਤੇ ਜਿਹੜੇ ਗੁਲਸ਼ਨ ਕੁਮਾਰ ਨੇ ਉਹ ਇੱਕ ਤਾਂ ਵੈਸ਼ਨੋ ਦੇਵੀ ਮਾਤਾ ਤੇ ਦੂਸਰੇ ਭਗਵਾਨ ਸ਼ਿਵ, ਇਹਨਾਂ ਦੋਨਾਂ ਦੇ ਬਹੁਤ ਹੀ ਵੱਡੇ ਭਗਤ ਨੇ। ਤੇ ਇਸੇ ਕਾਰਨ ਜਿਹੜਾ ਸ਼ਿਵ ਹੋਣਾ ਦਾ ਟਰਾਈਡੈਂਟ ਆ, ਉਹਦੇ ਪਹਿਲੇ ਅੱਖਰ ਤੋਂ ਟੀ ਤੋਂ ਆਪਣੀ ਕੰਪਨੀ ਦਾ ਨਾਮ ਇੱਥੇ ਦੁਬਾਰਾ ਰੀਨੇਮ ਕਰਦੇ ਉਹਨੂੰ, ਤੇ ਹੁਣ ਕੰਪਨੀ ਦਾ ਨਾਮ ਉਹ ਰੱਖਦੇ ਆ ਟੀ ਸੀਰੀਜ਼। ਤੇ ਇਹੀ ਉਹ ਨਾਮ ਆ ਜਿਹੜਾ ਅੱਗੇ ਜਾ ਕੇ ਹਰ ਇੰਡੀਅਨ ਦੇ ਜ਼ਬਾਨ ਦੇ ਉੱਪਰ ਇੱਕ ਟਾਈਮ ਦੇ ਉੱਪਰ ਬਹੁਤ ਜ਼ਿਆਦਾ ਪਪੂਲਰ ਹੋ ਜਾਣਾ। ਸਭ ਤੋਂ ਪਹਿਲੀ, ਸਭ ਤੋਂ ਵੱਡੀ ਸਕਸੈਸ ਜਿਹੜੀ ਆ, ਜਿੱਥੋਂ ਜਾ ਕੇ ਉਹਨਾਂ ਦਾ ਜਿਹੜਾ ਪੂਰਾ ਕਰੀਅਰ ਆ ਟੇਕ ਆਫ ਹੋ ਜਾਂਦਾ, ਉਹ ਆਉਂਦਾ ਉੱਨੀ ਸੌ ਅਠਾਸੀ ਦੇ ਵਿੱਚ, ਜਦੋਂ ਆਮਿਰ ਖਾਨ ਤੇ ਜੂਹੀ ਚਾਵਲਾ, ਇਹਨਾਂ ਦੋਨੇ ਐਕਟਰਾਂ ਦੀ ਵੀ ਸਭ ਤੋਂ ਪਹਿਲੀ ਫਿਲਮ ਕਿਆਮਤ ਸੇ ਕਿਆਮਤ ਤੱਕ, ਇਸ ਫਿਲਮ ਨੂੰ ਰਿਲੀਜ਼ ਕਰਨ ਦਾ ਜਿਹੜਾ ਕੰਟਰੈਕਟ ਆ ਉਹ ਮਿਲਦਾ ਟੀ ਸੀਰੀਜ਼ ਨੂੰ। ਹਿੱਟ ਜਾਂਦੀ ਆ ਇਹ ਵਾਲੀ ਫਿਲਮ, ਤੇ ਇਹਦੇ ਸਾਰੇ ਦੇ ਸਾਰੇ ਗਾਣੇ ਜਿਹੜੇ ਆ ਉਹ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਆ। ਇਹ ਉਹ ਪਹਿਲਾ ਸਟੈਪ ਸੀ ਜਦੋਂ ਬੰਬੇ ਦੇ ਵਿੱਚ ਲੋਕਾਂ ਨੇ ਟੀ ਸੀਰੀਜ਼ ਨਾਮ ਨੂੰ, ਗੁਲਸ਼ਨ ਕੁਮਾਰ ਹੋਣਾ ਨੂੰ ਸੀਰੀਅਸਲੀ ਲੈਣਾ ਸ਼ੁਰੂ ਕੀਤਾ। ਜੋ ਗੁਲਸ਼ਨ ਕੁਮਾਰ ਇੱਕ ਛੋਟੀ ਉਮਰ ਦਾ ਲੜਕਾ ਕੁਝ ਸਾਲ ਪਹਿਲਾਂ ਆਪਣੇ ਪਿਤਾ ਦੀ ਜੂਸ ਵਾਲੀ ਦੁਕਾਨ ਦੇ ਬਿਲਕੁਲ ਨਾਲ ਇੱਕ ਛੋਟੀ ਜਿਹੀ ਦੁਕਾਨ ਚਲਾ ਰਿਹਾ ਸੀ, ਹੁਣ ਉਸ ਤੋਂ ਕੁਝ ਹੀ ਸਾਲ ਬਾਅਦ ਉਹਨੂੰ ਇੰਨੀ ਵੱਡੀ ਸਕਸੈਸ ਮਿਲਦੀ ਆ ਕਿ ਸਿਰਫ ਇਸ ਇੱਕ ਫਿਲਮ ਦੀਆਂ ਕਿੰਨੀਆਂ ਕੈਸਟਾਂ ਵਿਕਦੀਆਂ ਨੇ? ਅੱਸੀ ਲੱਖ। ਇਸ ਤੋਂ ਸਿਰਫ ਦੋ ਸਾਲ ਬਾਅਦ ਹੁਣ ਆਊਗੀ ਇੱਕ ਇਹੋ ਜਿਹੀ ਫਿਲਮ ਜਿਹੜੀ ਗੁਲਸ਼ਨ ਕੁਮਾਰ ਹੋਣਾ ਨੂੰ ਤੇ ਟੀ ਸੀਰੀਜ਼ ਨੂੰ ਇੱਕ ਬਿਲਕੁਲ ਅਲੱਗ ਸਿਖਰਾਂ ਦੇ ਉੱਪਰ ਪਹੁੰਚਾ ਦੂਗੀ, ਤੇ ਫਿਲਮ ਦਾ ਨਾਂ ਸੀ ਆਸ਼ਿਕੀ। ਇਹਦੇ ਗਾਣੇ ਮੈਨੂੰ ਨਹੀਂ ਲੱਗਦਾ ਕਿ ਅੱਜ ਕੋਈ ਵੀ ਇੰਡੀਅਨ ਹੈਗਾ ਜਿਹੜਾ ਅੱਸੀਵੇਂ ਦੇ ਦਹਾਕਿਆਂ ਦੇ ਵਿੱਚ ਜੰਮਿਆ ਹੋਵੇ ਤੇ ਉਹਨੂੰ ਆਸ਼ਿਕੀ ਫਿਲਮ ਦੇ ਗਾਣਿਆਂ ਦੇ ਬਾਰੇ 'ਚ ਨਾ ਪਤਾ ਹੋਵੇ। ਇਹ ਫਿਲਮ ਇੰਨੀ ਕੁ ਜ਼ਿਆਦਾ ਹਿੱਟ ਹੋਈ, ਇਹਦੇ ਗਾਣੇ ਇੰਨੇ ਕੁ ਪਪੂਲਰ ਹੋਏ, ਤਾਂ ਇਸ ਫਿਲਮ ਦੇ ਨਾਲ ਜੁੜਿਆ ਹੋਇਆ ਹਰ ਇੱਕ ਇਨਸਾਨ ਰਾਤੋਂ ਰਾਤ ਸੁਪਰਸਟਾਰ ਬਣਿਆ। ਗੁਲਸ਼ਨ ਕੁਮਾਰ ਹੋਣੀ ਬਣੇ ਮਿਊਜ਼ਿਕ ਆਪਣੀ ਕੈਸੇਟਸ ਦੇ ਲਈ, ਨਾਲ ਦੀ ਨਾਲ ਕੁਮਾਰ ਸਾਨੂ, ਜਿਨ੍ਹਾਂ ਨੂੰ ਇੱਕ ਨਵਾਂ ਕਿਸ਼ੋਰ ਕੁਮਾਰ ਕਿਹਾ ਜਾਣ ਲੱਗਿਆ। ਇਸ ਤੋਂ ਇਲਾਵਾ ਨਦੀਮ ਸ਼ਰਵਣ, ਜਿਨ੍ਹਾਂ ਨੇ ਇਸ ਫਿਲਮ ਦੇ ਗਾਣਿਆਂ ਦਾ ਮਿਊਜ਼ਿਕ ਦਿੱਤਾ। ਇਹ ਸਾਰੇ ਦੇ ਸਾਰੇ ਲੋਕ ਰਾਤੋਂ ਰਾਤ ਬਹੁਤ ਵੱਡੀ ਸੈਲੀਬ੍ਰਿਟੀ ਬਣ ਜਾਂਦੇ ਆ। ਅਗਲੀ ਚੀਜ਼, ਪਿਛਲੀ ਫਿਲਮ ਕਾਮਯਾਬ ਹੋਈ, ਅੱਸੀ ਲੱਖ ਤੋਂ ਜ਼ਿਆਦਾ ਕੈਸਟਾਂ ਵਿਕੀਆਂ, ਬਹੁਤ ਜ਼ਿਆਦਾ ਪੈਸਾ ਗੁਲਸ਼ਨ ਕੁਮਾਰ ਹੋਣਾ ਦੇ ਕੋਲੇ ਆਇਆ। ਤਾਂ ਆਸ਼ਿਕੀ ਫਿਲਮ ਪਹਿਲੀ ਉਹ ਫਿਲਮ ਸੀ ਗੁਲਸ਼ਨ ਕੁਮਾਰ ਹੋਣਾ ਦੀ ਜਿਹਨੂੰ ਉਹਨਾਂ ਨੇ ਪ੍ਰੋਡਿਊਸ ਵੀ ਕੀਤਾ। ਤਾਂ ਸਿਰਫ ਕੈਸਟਾਂ ਵੇਚਣ ਤੋਂ ਹੀ ਉਹਨਾਂ ਨੂੰ ਪੈਸੇ ਨਹੀਂ ਬਣੇ, ਇਹਦੀ ਪ੍ਰੋਡਕਸ਼ਨ, ਇਹਦੀਆਂ ਟਿਕਟਾਂ ਤੋਂ ਵੀ ਜਿੰਨੇ ਵੀ ਜ਼ਿਆਦਾ ਇਨਕਮ ਸੀਗੀ ਉਹਦਾ ਵੀ ਇੱਕ ਬਹੁਤ ਜ਼ਿਆਦਾ ਵੱਡਾ ਹਿੱਸਾ ਜਾਂਦਾ ਵਾ ਗੁਲਸ਼ਨ ਕੁਮਾਰ ਹੋਣਾ ਦੇ ਖਾਤੇ ਦੇ ਵਿੱਚ।
ਪਰ ਗੁਲਸ਼ਨ ਕੁਮਾਰ ਹੋਣਾ ਨੇ ਇਕੱਲਾ ਟੀ ਸੀਰੀਜ਼ ਨੂੰ ਹੀ ਜਨਮ ਨਹੀਂ ਦਿੱਤਾ, ਇਸ ਤੋਂ ਇਲਾਵਾ ਉਹਨਾਂ ਨੇ ਇੰਡੀਆ ਨੂੰ, ਭਾਰਤੀ ਸੰਗੀਤ ਨੂੰ ਦਿੱਤੇ ਸੋਨੂ ਨਿਗਮ, ਕੁਮਾਰ ਸਾਨੂ, ਅਨੁਰਾਧਾ ਪੌਂਡਵਾਲ। ਇਹ ਤਿੰਨ ਉਹ ਨਾਮ ਨੇ ਜਿਹੜੇ ਹਰ ਇੱਕ ਇੰਡੀਅਨ ਨੂੰ ਚੰਗੀ ਤਰ੍ਹਾਂ ਦੇ ਨਾਲ ਯਾਦ ਹੋਣਗੇ, ਇਹਨਾਂ ਨਾਮਾਂ ਨਾਲ ਲੋਕ ਵਾਕਿਫ ਨੇ। ਇੱਕ ਟਾਈਮ ਦੇ ਉੱਪਰ ਕੁਝ ਸਾਲ ਪਹਿਲਾਂ ਮੈਨੂੰ ਯਾਦ ਆ, ਹਾਲਤ ਇੱਥੋਂ ਤੱਕ ਹੋਈ ਸੀ, ਹਾਲਤ ਨਹੀਂ ਕਹਿ ਸਕਦੇ, ਅਨੁਰਾਧਾ ਪੌਂਡਵਾਲ ਹੋਣਾ ਦੀ ਜਿਹੜੀ ਲੈਗੇਸੀ ਉਹ ਇੰਨੀ ਵੱਡੀ ਸੀ, ਕਿਤੇ ਵੀ ਕੋਈ ਧਾਰਮਿਕ ਸੰਗੀਤ ਹੈਗਾ ਤਾਂ ਉਹਦੇ ਜਿਹੜਾ ਸਭ ਤੋਂ ਪਹਿਲਾ ਨਾਮ ਤੁਹਾਡੇ ਦਿਮਾਗ ਦੇ ਵਿੱਚ ਜ਼ਿਹਨ ਚ ਆਊਗਾ, ਉਹ ਹੈਗਾ ਅਨੁਰਾਧਾ ਪੌਂਡਵਾਲ ਦਾ। ਦੂਸਰੀ ਚੀਜ਼, ਇੱਕ ਬਹੁਤ ਵੱਡੀ ਬਿਜ਼ਨਸ ਸਟ੍ਰੈਟਜੀ ਗੁਲਸ਼ਨ ਕੁਮਾਰ ਹੋਣਾ ਦੀ ਉਹ ਸੀਗੀ ਬਾਕੀ ਦੀਆਂ ਕੰਪਨੀਆਂ ਦੇ ਨਾਲੋਂ ਸਭ ਤੋਂ ਘੱਟ ਰੇਟ ਦੇ ਵਿੱਚ ਆਪਣੀਆਂ ਕੈਸਟਾਂ ਨੂੰ ਵੇਚਣਾ, ਤਕਰੀਬਨ ਅੱਧੇ ਮੁੱਲ ਦੇ ਉੱਪਰ। ਸਾਲ ਉੱਨੀ ਸੌ ਸਤਾਨਵੇਂ ਆਉਂਦੇ ਆਉਂਦੇ ਗੁਲਸ਼ਨ ਕੁਮਾਰ ਹੋਣੀ ਆਪਣੇ ਕਰੀਅਰ ਦੇ ਬਿਲਕੁਲ ਟੌਪ ਦੇ ਉੱਪਰ ਹੁੰਦੇ ਆ। ਕਿੰਨੇ ਟੌਪ ਦੇ ਉੱਪਰ? ਹਰ ਵਿਕਣ ਵਾਲੀਆਂ ਸੌ ਕੈਸਟਾਂ ਦੇ ਵਿੱਚੋਂ ਪੈਂਹਠ ਕੈਸਟਾਂ ਵਿਕ ਰਹੀਆਂ ਸਿਰਫ ਟੀ ਸੀਰੀਜ਼ ਦੀਆਂ। ਮਾਰਕੀਟ ਸ਼ੇਅਰ ਪੈਂਹਠ ਪਰਸੈਂਟ ਆ ਇਸ ਟਾਈਮ ਟੀ ਸੀਰੀਜ਼ ਦਾ। ਤੇ ਇੱਕ ਸਾਲ ਗੁਲਸ਼ਨ ਕੁਮਾਰ ਪੂਰੇ ਇੰਡੀਆ ਦੇ ਸਭ ਤੋਂ ਜ਼ਿਆਦਾ ਟੈਕਸ ਪੇ ਕਰਨ ਵਾਲੇ ਇਨਸਾਨ ਬਣਦੇ ਆ। ਬਹੁਤ ਛੋਟੇ ਜਿਹੇ ਟਾਈਮ ਦੇ ਵਿੱਚ ਇਸ ਨੌਜਵਾਨ ਨੇ ਇੱਕ ਬਹੁਤ ਲੰਬਾ ਸਫ਼ਰ ਤੈਅ ਕੀਤਾ ਵਾ ਸਕਸੈਸ ਦਾ। ਪਰ ਜਿਵੇਂ ਕੁਦਰਤੀ ਆ, ਕੁਦਰਤ ਦੇ ਗੇੜ ਐਵੇਂ ਹੀ ਆ, ਹਰ ਇੱਕ ਚੀਜ਼ ਦਾ ਇੱਕ ਸਾਈਕਲ ਆ, ਹਰੇਕ ਚੀਜ਼ ਦਾ ਇੱਕ ਦਿਨ ਐਂਡ ਹੋਣਾ ਵਾ।
ਪਰ ਗੁਲਸ਼ਨ ਕੁਮਾਰ ਹੋਣਾ ਦੀ ਸਕਸੈਸ ਤੇ ਉਹਨਾਂ ਦੀ ਲਾਈਫ the and ਇੰਨੀ ਕੁ ਛੇਤੀ ਹੁੰਦਾ ਕਿ ਇਹਦੇ ਬਾਰੇ 'ਚ ਕਿਸੇ ਨੇ ਕੋਈ ਕਿਆਸ ਰਾਈ ਨਹੀਂ ਲਾਈ ਸੀ ਕਿ ਇਹ ਐਂਡ we ਇੱਕ ਇਹੋ ਜਿਹੇ ਕਾਰਨ ਕਰਕੇ ਹੁੰਦਾ।
ਜਿਹਦੇ ਲਈ ਗੁਲਸ਼ਨ ਕੁਮਾਰ ਹੋਣਾ ਨੂੰ ਬਹੁਤ ਜ਼ਿਆਦਾ ਜਾਣਿਆ ਜਾਂਦਾ, ਉਹਨਾਂ ਦੀ ਪ੍ਰੇਜ਼ ਹੁੰਦੀ ਆ। ਉਹ ਕਿਹੜੀ ਚੀਜ਼ ਆ? ਨਵੇਂ ਲੋਕਾਂ ਨੂੰ ਮੌਕਾ ਦੇਣਾ, ਨਵੇਂ ਕਲਾਕਾਰਾਂ ਨੂੰ ਮੌਕਾ ਦੇਣਾ। ਇਹੀ ਚੀਜ਼ ਗੁਲਸ਼ਨ ਕੁਮਾਰ ਹੋਣਾ ਦੀ ਇੱਕ ਬਹੁਤ ਵੱਡੀ ਵੀਕਨੈਸ ਸਾਬਤ ਹੁੰਦੀ ਹੈ। ਮੈਂ ਤੁਹਾਨੂੰ ਹੁਣੇ ਕੁਝ ਟਾਈਮ ਪਹਿਲਾਂ ਇੱਕ ਨਾਮ ਲਿਆ, ਨਦੀਮ ਸ਼ਰਵਣ। ਅਸਲ ਦੇ ਵਿੱਚ ਨਦੀਮ ਸ਼ਰਵਣ ਕੋਈ ਇੱਕ ਨਾਮ ਨਹੀਂ ਹੈਗਾ, ਇਹ ਦੋ ਇਨਸਾਨ ਨੇ, ਦੋ ਮਿਊਜ਼ਿਕ ਕੰਪੋਜ਼ਰ ਨੇ ਜਿਹੜੇ ਇਕੱਠੇ ਕੰਮ ਕਰਦੇ ਆ, ਨਦੀਮ ਸੈਫੀ ਤੇ ਸ਼ਰਵਣ ਰਾਠੌੜ। ਸਭ ਤੋਂ ਪਹਿਲੀ ਵਾਰੀ ਬੰਬੇ ਦੇ ਵਿੱਚ, ਬਾਲੀਵੁੱਡ ਦੇ ਵਿੱਚ ਇਹਨਾਂ ਦੋਨਾਂ ਨੂੰ ਲਾਂਚ ਕਰਦੇ ਆ ਗੁਲਸ਼ਨ ਕੁਮਾਰ। ਸਭ ਤੋਂ ਪਹਿਲਾ ਮੌਕਾ ਇਹਨਾਂ ਦੋਨਾਂ ਨੂੰ ਗੁਲਸ਼ਨ ਕੁਮਾਰ ਦਿੰਦੇ ਆ। ਇਹ ਦੋਨੇ ਮਿਊਜ਼ਿਕ ਕੰਪੋਜ਼ਰ, ਇਹਨਾਂ ਦਾ ਮਿਊਜ਼ਿਕ ਇੰਨਾ ਕੁ ਜ਼ਿਆਦਾ ਪਸੰਦ ਕਰਦੇ ਆ ਲੋਕ ਕਿ ਹਰ ਫਿਲਮ ਇਹਨਾਂ ਦੀ ਹਿੱਟ ਤੋਂ ਅਗਲੀ ਹਿੱਟ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਇੱਕ ਟਾਈਮ ਦੇ ਉੱਪਰ ਆ ਕੇ ਇਹਨਾਂ ਦੇ ਵਿੱਚੋਂ ਜਿਹੜੇ ਨਦੀਮ ਨੇ, ਨਦੀਮ ਸੈਫੀ, ਪਤਾ ਨਹੀਂ ਕਿਸ ਕਾਰਨ ਕਰਕੇ ਉਹਨਾਂ ਨੂੰ ਇਹ ਲੱਗਦਾ ਕਿ ਮੈਂ ਸਿਰਫ ਕੱਲਾ ਮਿਊਜ਼ਿਕ ਕੰਪੋਜ਼ਰ ਨਹੀਂ ਰਹਿਣਾ, ਮੈਂ ਆਪਣੇ ਗਾਣੇ ਖੁਦ ਗਾਉਣੇ। ਇਸ ਚੀਜ਼ ਦੀ ਗੱਲ ਉਹ ਕਰਦੇ ਆ ਗੁਲਸ਼ਨ ਕੁਮਾਰ ਹੋਣਾ ਦੇ ਨਾਲ। ਗੁਲਸ਼ਨ ਕੁਮਾਰ ਹੋਣੀ ਉਹਨਾਂ ਦੇ ਕੁਝ ਗਾਣੇ ਸੁਣਦੇ ਆ ਤੇ ਪਰ ਗਾਣੇ ਸੁਣਨ ਤੋਂ ਬਾਅਦ
ਗੁਲਸ਼ਨ ਕੁਮਾਰ ਹੋਣਾ ਨੇ ਇਹ ਚੀਜ਼ ਦੇਖੀ ਕਿ ਸ਼ਾਇਦ ਨਦੀਮ ਦੇ ਲਈ ਕੰਪੋਜ਼ਿੰਗ ਕਰਨਾ ਹੀ ਜ਼ਿਆਦਾ ਬੈਟਰ ਆ ਤੇ ਉਹਨਾਂ ਨੇ ਉਹਨੂੰ ਇਹੀ ਸਲਾਹ ਵੀ ਦਿੱਤੀ, ਪਰ ਸ਼ਾਇਦ ਨਦੀਮ ਨੇ ਇਸ ਸਲਾਹ ਨੂੰ ਗਲਤ ਤਰੀਕੇ ਨਾਲ ਲਿਆ।
ਤੇ ਇਸ ਤੋਂ ਬਾਅਦ ਨਦੀਮ ਇਸ ਜਿੱਦ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਅੜ ਗਿਆ ਕਿ ਮੈਂ ਆਪਣੇ ਗਾਣੇ ਖੁਦ ਗਾਊਂਗਾ। ਗੁਲਸ਼ਨ ਕੁਮਾਰ ਹੋਣੀ ਇੱਥੇ ਥੋੜਾ ਬੈਕਫੁੱਟ ਤੇ ਜਾਂਦੇ ਆ ਤੇ ਨਦੀਮ ਦੀ ਇਹ ਗੱਲ ਨੂੰ ਮੰਨ ਲੈਂਦੇ ਆ। ਅਗਲੇ ਕੁਝ ਫਿਲਮਾਂ ਦੇ ਵਿੱਚ ਨਦੀਮ ਆਪਣੇ ਗਾਣੇ ਖੁਦ ਗਾਉਂਦਾ, ਪਰ ਜਿਹੜਾ ਉਹਦਾ ਰਿਸਪੌਂਸ ਆ ਉਹ ਲੋਕਾਂ ਵੱਲੋਂ ਬਿਲਕੁਲ ਵੀ ਵਧੀਆ ਨਹੀਂ ਹੁੰਦਾ।
ਕਿਉਂਕਿ ਉਦੋਂ ਤੱਕ ਲੋਕਾਂ ਨੂੰ ਕੁਮਾਰ ਸਾਨੂ ਜਾਂ ਸੋਨੂ ਨਿਗਮ ਵਰਗੇ ਪੂਰੇ ਚੋਟੀ ਦੇ ਕਲਾਕਾਰਾਂ ਦੀਆਂ ਆਵਾਜ਼ਾਂ ਸੁਣਨ ਦੀ ਆਦਤ ਪੈ ਚੁੱਕੀ ਸੀ,
ਜਿਹੜੇ ਖੁਦ ਗੁਲਸ਼ਨ ਕੁਮਾਰ ਹੋਣਾ ਨੇ ਹੀ ਲਾਂਚ ਕੀਤੇ। ਪਰ ਜਿਹੜੇ ਵੀ ਗਾਣੇ ਨਦੀਮ ਨੇ ਖੁਦ ਗਾਏ, ਲੋਕਾਂ ਨੂੰ ਉਹ ਪਸੰਦ ਨਹੀਂ ਆਉਂਦੇ ਤੇ ਉਹ ਵਾਲੀਆਂ ਕੈਸਟਾਂ ਬਿਲਕੁਲ ਵੀ ਨਹੀਂ ਵਿਕ ਰਹੀਆਂ ਤੇ ਟੀ ਸੀਰੀਜ਼ ਨੂੰ ਬਹੁਤ ਜ਼ਿਆਦਾ ਲਾਸ ਹੁੰਦਾ, ਕਿਉਂਕਿ ਕੋਈ ਵੀ ਇਨਸਾਨ ਇਹ ਨਹੀਂ ਚਾਹੂਗਾ ਕਿ ਉਹਦੀ ਇੰਨੀ ਜ਼ਿਆਦਾ ਮਿਹਨਤ ਦੇ ਨਾਲ ਇਕੱਠੀ ਕੀਤੀ ਹੋਈ ਸਫਲਤਾ ਸਿਰਫ ਇੱਕ ਇਨਸਾਨ ਦੀ ਬੱਚਿਆਂ ਵਾਲੀ ਜਿੱਦ ਦੇ ਕਾਰਨ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਜਾਵੇ। ਤਾਂ ਫਿਰ ਫਾਈਨਲੀ ਗੁਲਸ਼ਨ ਕੁਮਾਰ ਇੱਕ ਦਿਨ ਨਦੀਮ ਨੂੰ ਇਹ ਚੀਜ਼ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੰਦੇ ਆ
ਕਿ ਭਾਈ ਹੁਣ ਤੋਂ ਆਪਾਂ ਸਿਰਫ ਕੰਪੋਜ਼ਿੰਗ ਕਰਨੀ, ਆਪਾਂ ਗਾਣੇ ਨਹੀਂ ਗਾਉਣੇ। ਪਰ ਸ਼ਾਇਦ ਨਦੀਮ ਨੂੰ ਇਹ ਗੱਲ ਚੁੱਭ ਗਈ ਤੇ ਇਹ ਗੱਲ ਨਦੀਮ ਨੂੰ ਇੰਨੀ ਕੁ ਜ਼ਿਆਦਾ ਚੁੱਭਦੀ ਆ ਕਿ ਉਹ ਆਪਣਾ ਪੁਰਾਣਾ ਪੂਰਾ ਦਾ ਪੂਰਾ ਰਿਲੇਸ਼ਨ ਗੁਲਸ਼ਨ ਕੁਮਾਰ ਹੋਣਾ ਦੇ ਨਾਲ ਭੁੱਲ ਕੇ, ਈਵਨ ਇਹ ਵੀ ਭੁੱਲ ਕੇ ਕਿ ਉਹਨੂੰ ਲਾਂਚ ਕਰਨ ਵਾਲਾ ਖੁਦ ਇਨਸਾਨ ਗੁਲਸ਼ਨ ਕੁਮਾਰ ਖੁਦ ਨੇ, ਉਹ ਇਸ ਚੀਜ਼ ਦੀ ਕੰਪਲੇਂਟ ਕਰਨ ਦੇ ਲਈ ਸਿੱਧਾ ਪਹੁੰਚ ਜਾਂਦਾ ਦਾਊਦ ਇਬਰਾਹੀਮ ਦੇ ਕੋਲੇ। ਨਦੀਮ ਸੈਫੀ ਮਈ ਉੱਨੀ ਸੌ ਸਤਾਨਵੇਂ ਦੇ ਵਿੱਚ ਦੁਬਈ ਜਾਂਦਾ, ਉੱਥੇ ਜਾ ਕੇ ਦਾਊਦ ਇਬਰਾਹੀਮ ਨੂੰ ਮਿਲਦਾ ਤੇ ਨਾਲ ਹੀ ਉਸ ਮੀਟਿੰਗ ਦੇ ਵਿੱਚ ਇੱਕ ਤੀਸਰਾ ਇਨਸਾਨ ਬੈਠਾ ਹੁੰਦਾ ਜਿਹੜਾ ਦਾਊਦ ਇਬਰਾਹੀਮ ਦਾ ਬਾਲੀਵੁੱਡ ਦਾ ਹੈਂਡਲਰ ਹੁੰਦਾ। ਮਤਲਬ ਕਿ ਬਾਲੀਵੁੱਡ ਨਾਲ ਰਿਲੇਟਡ ਜਿੰਨਾ ਵੀ ਦਾਊਦ ਦਾ ਕੰਮਕਾਰ ਹੈਗਾ,
ਕਿਸੇ ਨੂੰ ਧਮਕਾ ਕੇ ਫਿਰੌਤੀ ਦੇ ਪੈਸੇ ਲੈਣੇ ਤੇ ਇਹ ਸਾਰਾ ਕੁਝ ਉਹ ਚੀਜ਼ਾਂ ਕਰ ਰਿਹਾ ਵਾ ਅਬੂ ਸਾਲੇਮ। ਇਹਨਾਂ ਤਿੰਨਾਂ ਜਾਣਿਆਂ ਦੀ ਆਪਸ ਵਿੱਚ ਇੱਕ ਮੀਟਿੰਗ ਹੁੰਦੀ ਆ, ਪਰ ਉਸ ਟਾਈਮ ਤੱਕ ਹਾਲੇ ਦਾਊਦ ਦਾ ਬਾਲੀਵੁੱਡ ਦੇ ਵਿੱਚ ਕੋਈ ਬਹੁਤ ਜ਼ਿਆਦਾ ਦਬਦਬਾ ਨਹੀਂ ਸੀ।
ਉਦੋਂ ਤੱਕ ਦਾਊਦ ਦਾ ਜਿੰਨਾ ਵੀ ਕੰਮਕਾਰ ਸੀਗਾ ਉਹ ਜਾਂ ਤਾਂ ਸਮਗਲਿੰਗ ਦਾ ਸੀ, ਗੋਲਡ ਵਗੈਰਾ ਦੀ ਜਾਂ ਨਸ਼ਿਆਂ ਦੀ, ਇਹਨਾਂ ਚੀਜ਼ਾਂ ਦਾ ਜ਼ਿਆਦਾ ਕੰਮਕਾਰ ਸੀ। ਬਾਲੀਵੁੱਡ 'ਚ ਹਾਲੇ ਉਹਨਾਂ ਦੀ ਪੈਂਠ ਜਿਹੜੀ ਸੀ ਉਨੀ ਨਹੀਂ ਬਣੀ ਸੀ। ਅਬੂ ਸਾਲੇਮ ਵੀ ਇਸ ਕੰਮ 'ਚ ਨਵਾਂ ਸੀ। ਪਰ ਹੁਣ ਇਸ ਮੀਟਿੰਗ ਦੇ ਵਿੱਚ ਦਾਊਦ ਇਬਰਾਹੀਮ ਤੇ ਅਬੂ ਸਾਲੇਮ ਸਿਰਫ ਨਦੀਮ ਤੋਂ ਲਈ ਹੋਈ ਸੁਪਾਰੀ ਹੀ ਉਹਨਾਂ ਦਾ ਲਾਲਚ ਨਹੀਂ ਹੈ। ਗੁਲਸ਼ਨ ਕੁਮਾਰ ਹੋਣੀ ਬਾਲੀਵੁੱਡ ਦੀ ਉਸ ਇੰਡਸਟਰੀ ਦਾ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਸਭ ਤੋਂ ਚੋਟੀ ਵਾਲਾ ਬੇਰ ਸੀ। ਜੇ ਅਬੂ ਸਾਲੇਮ ਤੇ ਦਾਊਦ ਇਬਰਾਹੀਮ ਇਸ ਇਨਸਾਨ ਨੂੰ ਸਿੱਟ ਲੈਂਦੇ, ਇਸ ਚੋਟੀ ਦੇ ਬੇਰ ਨੂੰ ਸਿੱਟ ਲੈਂਦੇ ਆ, ਤਾਂ ਉਹਦਾ ਮਤਲਬ ਆ ਕਿ ਪੂਰੀ ਦੀ ਪੂਰੀ ਇੰਡਸਟਰੀ, ਹਰ ਕੋਈ ਹੀਰੋ, ਹਰ ਹੀਰੋਇਨ, ਹਰ ਡਾਇਰੈਕਟਰ, ਹਰ ਪ੍ਰੋਡਿਊਸਰ ਉਸ ਤੋਂ ਬਾਅਦ ਉਹਨਾਂ ਦੇ ਇੱਕ ਫੋਨ ਕਾਲ ਦੇ ਉੱਪਰ ਉਹਨਾਂ ਦੇ ਸਾਹਮਣੇ ਮਤਲਬ ਨੋਟ ਵਿਛਾ ਦੂਗਾ, ਪੂਰੀ ਤਰ੍ਹਾਂ ਦੇ ਨਾਲ ਸਾਰਾ ਬਾਲੀਵੁੱਡ ਉਹਨਾਂ ਦੀ ਜੇਬ 'ਚ ਹੋਊਗਾ। ਅਗਲੀ ਚੀਜ਼ ਇਹ ਹੈ, ਅਬੂ ਸਾਲੇਮ ਖੁਦ, ਕਿਉਂਕਿ ਹਰ ਬਿਜ਼ਨਸ ਜਿਹੜਾ ਵੀ ਕੋਈ ਨਵਾਂ ਬੰਦਾ ਆਉਂਦਾ ਉਹ ਚਾਹੁੰਦਾ ਕਿ ਉਹਦਾ ਰੁਤਬਾ ਹੋਰ ਜ਼ਿਆਦਾ ਵਧੇ, ਤਾਂ ਅਬੂ ਸਾਲੇਮ ਸਪੈਸ਼ਲੀ ਇਹਨੂੰ ਇਸ ਚੀਜ਼ ਨੂੰ, ਗੁਲਸ਼ਨ ਕੁਮਾਰ ਦੀ ਇਸ ਦਿੱਤੀ ਹੋਈ ਸੁਪਾਰੀ ਨੂੰ ਆਪਣਾ ਇੱਕ ਨਿੱਜੀ ਕੇਸ ਬਣਾ ਲੈਂਦਾ ਤੇ ਉਹਨੂੰ ਲੱਗਦਾ ਕਿ ਉਹਦਾ ਕਰੀਅਰ ਇਸ ਕੇਸ ਤੋਂ ਬਾਅਦ ਬਹੁਤ ਹੀ ਜ਼ਿਆਦਾ ਉੱਚਾ ਹੋ ਜਾਣਾ ਵਾ ਅੰਡਰਵਰਲਡ ਦੀ ਦੁਨੀਆ ਦੇ ਵਿੱਚ। ਦਾਊਦ ਤੇ ਅਬੂ ਸਾਲੇਮ ਇਹ ਦੋਨੇ ਨਦੀਮ ਤੋਂ ਲੈਂਦੇ ਆ ਪੱਚੀ ਲੱਖ ਰੁਪਈਆ। ਨਦੀਮ ਉਹਨਾਂ ਨੂੰ ਪੱਚੀ ਲੱਖ ਰੁਪਏ ਦੀ ਸੁਪਾਰੀ ਦਿੰਦਾ ਗੁਲਸ਼ਨ ਕੁਮਾਰ ਹੋਣਾ ਦੀ।
ਹੁਣ ਇਸ ਤੋਂ ਬਾਅਦ ਇਹ ਸਾਰਾ ਕੰਮ ਇਹਨੂੰ ਕਿਵੇਂ ਕਰਨਾ, ਕਿਵੇਂ ਮੈਨੇਜ ਕਰਨਾ, ਦਾਊਦ ਇਸ ਚੀਜ਼ ਦੀ ਪੂਰੀ ਜ਼ਿੰਮੇਵਾਰੀ ਦਿੰਦਾ ਅਬੂ ਸਲੇਮ ਨੂੰ। ਅਬੂ ਸਲੇਮ ਹੁਣ ਇਸ ਚੀਜ਼ ਦੇ ਉੱਪਰ ਕੰਮ ਕਰਨਾ ਸ਼ੁਰੂ ਕਰਦਾ।
ਸਭ ਤੋਂ ਪਹਿਲਾਂ ਅਬੂ ਸਲੇਮ ਤੇ ਉਹਦੇ ਲੋਕ ਕੀ ਕਰਦੇ ਆ?
ਕਿਉਂਕਿ ਜਦੋਂ ਤੱਕ ਪਹਿਲੀ ਕਾਲ ਜਾਊਗੀ ਅਬੂ ਸਲੇਮ ਵੱਲੋਂ ਗੁਲਸ਼ਨ ਕੁਮਾਰ ਹੋਣਾ ਨੂੰ, ਉਦੋਂ ਤੱਕ ਉਹਨਾਂ ਕੋਲ ਇੱਕ ਆਪਣਾ ਪਲਾਨ ਵੀ ਰੈਡੀ ਹੋਣਾ ਚਾਹੀਦਾ, ਕਿਉਂਕਿ ਜੇ ਉਸ ਬੰਦੇ ਨੇ ਸਾਹਮਣੇ ਉਹ ਨਾ ਕਰਤੀ ਤਾਂ ਫਿਰ ਉਹ ਕੀ ਕਰਨਗੇ। ਇਸ ਲਈ
ਸਭ ਤੋਂ ਪਹਿਲਾਂ ਇੱਕ ਟੀਮ ਬਣਾਈ ਜਾਂਦੀ ਆ ਜਿਹਦਾ ਕੰਮ ਇਹ ਆ ਕਿ ਜੇ ਉਹਨਾਂ ਨੂੰ ਪਲਾਨ ਬੀ ਤੱਕ ਜਾਣਾ ਪਿਆ,
ਜੇ ਕਿਤੇ ਗੁਲਸ਼ਨ ਕੁਮਾਰ ਨੇ ਸਾਡੇ ਦੁਆਰਾ ਮੰਗੀ ਹੋਈ ਜਿਹੜੀ ਰਕਮ ਹੈਗੀ ਆ ਉਹਨੂੰ ਦੇਣ ਤੋਂ ਇਨਕਾਰ ਕੀਤਾ, ਤਾਂ ਫਿਰ ਸਿੱਧਾ ਸਿੱਧਾ ਗੁਲਸ਼ਨ ਕੁਮਾਰ ਨੂੰ ਮਾਰ ਦਿੱਤਾ ਜਾਊਗਾ। ਤਾਂ ਹੁਣ ਤਿੰਨ ਸ਼ੂਟਰਾਂ ਦੀ ਇੱਕ ਟੀਮ ਬਣਾਈ ਜਾਂਦੀ ਆ, ਜਿਹਦੇ ਵਿੱਚ ਦੋ ਭਾਈ ਨੇ। ਪਹਿਲਾਂ ਪਹਿਲਾ ਹੈ ਅਬਦੁਲ ਰੌਫ, ਦੂਸਰਾ ਉਹਦਾ ਭਾਈ ਹੈਗਾ ਅਬਦੁਲ ਰਾਸ਼ਿਦ ਤੇ ਤੀਸਰਾ ਹੈ ਅਨਿਲ ਸ਼ਰਮਾ। ਇਹਨਾਂ ਤਿੰਨ ਜਾਣਿਆਂ ਦਾ ਕੰਮ ਹੈ ਕਿ ਜੇ ਪੈਸੇ ਦੇਣ ਤੋਂ ਇਨਕਾਰ ਕੀਤਾ ਗਿਆ ਤਾਂ ਇਹਨਾਂ ਤਿੰਨਾਂ ਨੇ ਗੁਲਸ਼ਨ ਕੁਮਾਰ ਹੋਣਾ ਨੂੰ ਕਤਲ ਕਰਨਾ ਵਾ। ਪਰ ਉਸ ਤੋਂ ਪਹਿਲਾਂ ਹੁਣ ਗੁਲਸ਼ਨ ਕੁਮਾਰ ਹੋਣਾ ਦੇ ਹਰ ਮੂਵ ਦੀ ਰੇਕੀ ਕੀਤੀ ਜਾਂਦੀ ਆ, ਪੂਰੀ ਦੀ ਪੂਰੀ ਉਹਨਾਂ ਦੀ ਪੂਰੇ ਦਿਨ ਦੀ ਜੋ ਵੀ ਰੂਟੀਨ ਆ, ਕਿੱਥੋਂ ਉਹ ਜਾਂਦੇ ਆ, ਕਿੰਨੇ ਵਜੇ ਉੱਠਦੇ ਆ, ਕਿੰਨੇ ਵਜੇ ਕਿਸ ਏਰੀਏ ਦੇ ਵਿੱਚੋਂ ਲੰਘਦੇ ਆ, ਇਸ ਚੀਜ਼ ਨੂੰ ਪੂਰੀ ਚੰਗੀ ਤਰ੍ਹਾਂ ਨਾਲ ਖੰਗਾਲਿਆ ਜਾਂਦਾ। ਇੱਥੋਂ ਅਬੂ ਸਲੀਮ ਨੂੰ ਇੱਕ ਬੜੀ ਦਿਲਚਸਪ ਇਨਫੋਰਮੇਸ਼ਨ ਮਿਲਦੀ ਆ। ਇੱਕ ਮੰਦਿਰ ਆ, ਜਿਤੇਸ਼ਵਰ ਮਹਾਦੇਵ ਮੰਦਿਰ। ਬਹੁਤ ਪਹਿਲਾਂ ਇਹ ਮੰਦਿਰ ਦੀ ਜਿਹੜੀ ਇਮਾਰਤ ਸੀਗੀ ਉਹ ਕੋਈ ਬਹੁਤ ਜ਼ਿਆਦਾ ਚੰਗੀ ਹਾਲਤ ਵਿੱਚ ਨਹੀਂ ਹੁੰਦੀ, ਪਰ ਗੁਲਸ਼ਨ ਕੁਮਾਰ ਹੋਣੀ ਖੁਦ, ਕਿਉਂਕਿ ਉਹ ਬਹੁਤ ਧਾਰਮਿਕ ਖਿਆਲਾਂ ਦੇ ਇਨਸਾਨ ਸੀਗੇ, ਤਾਂ ਉਹਨਾਂ ਨੇ ਆਪ ਪੈਸੇ ਲਾ ਕੇ ਖੁਦ, ਜਿਵੇਂ ਉਹਨੂੰ ਕਾਰ ਸੇਵਾ ਕਹਿ ਲਓ ਜਾਂ ਜੋ ਵੀ ਕਹਿ ਲਓ, ਇਸ ਪੂਰੇ ਮੰਦਿਰ ਦੀ ਜਿਹੜੀ ਬਿਲਡਿੰਗ ਹੈਗੀ ਆ ਉਹਨੂੰ ਪੂਰੇ ਤਰ੍ਹਾਂ ਦੇ ਨਾਲ ਦੁਬਾਰਾ ਬਣਾਇਆ, ਸਜਾਇਆ, ਸਵਾਰਿਆ, ਸਭ ਕੁਝ ਕੀਤਾ। ਤੇ ਇਸ ਮੰਦਿਰ ਦੇ ਪ੍ਰਤੀ ਉਹਨਾਂ ਦੀ ਇੰਨੀ ਜ਼ਿਆਦਾ ਸ਼ਰਧਾ ਸੀ, ਬਿਨਾਂ ਨਾਗਾ ਹਰ ਰੋਜ਼ ਉਹਨਾਂ ਨੇ ਉੱਥੇ ਤਕਰੀਬਨ ਸਾਢੇ ਦਸ ਵਜੇ, ਦਸ ਤੋਂ ਸਾਢੇ ਦਸ ਵਜੇ ਦੇ ਦਰਮਿਆਨ ਪਹੁੰਚਣਾ ਹੀ ਪਹੁੰਚਣਾ ਹੈ। ਅਗਲੀ ਚੀਜ਼ ਅਬੂ ਸਾਲੇਮ ਨੂੰ ਇਹ ਪਤਾ ਲੱਗਦੀ ਆ ਕਿ ਨਾ ਉਹਨਾਂ ਦੇ ਨਾਲ ਕੋਈ ਬਾਡੀਗਾਰਡ ਹੁੰਦਾ, ਨਾ ਕੋਈ ਹੋਰ, ਸਿਰਫ ਇੱਕ ਉਹਨਾਂ ਦੀ ਆਪਣੀ ਮੈਰੂਨ ਰੰਗ ਦੀ ਐਸਟੀਮ ਆ, ਜਿਹਦੇ ਵਿੱਚ ਨਾਲ ਹਮੇਸ਼ਾ ਹੁੰਦਾ ਉਹਨਾਂ ਦਾ ਡਰਾਈਵਰ ਰੂਪ ਲਾਲ। ਇਸ ਤੋਂ ਬਿਨਾਂ ਹੋਰ ਤੀਸਰਾ ਬੰਦਾ ਕੋਈ ਨਹੀਂ। ਤਾਂ ਹੁਣ ਦਿਨ ਆਉਂਦਾ ਪੰਜ ਅਗਸਤ ਦਾ। ਪੰਜ ਅਗਸਤ ਨੂੰ ਅਬੂ ਸਲੇਮ ਜੋ ਹੈ ਉਹ ਗੁਲਸ਼ਨ ਕੁਮਾਰ ਹੋਣਾ ਨੂੰ ਸਭ ਤੋਂ ਪਹਿਲੀ ਵਾਰ ਖੁਦ ਫੋਨ ਕਰਦਾ ਤੇ ਖੁਦ ਫੋਨ ਕਰਕੇ ਸਭ ਤੋਂ ਪਹਿਲਾਂ ਜਿਹੜਾ ਡਾਇਲੌਗ ਹੈ ਉਹ ਇਹ ਬੋਲਦਾ ਕਿ ਬਹੁਤ ਚੰਦਾ ਤੂੰ ਮੰਦਰਾਂ ਨੂੰ ਦੇ ਚੁੱਕਿਆ, ਹੁਣ ਕੁਛ ਆਪਣਾ ਜਿਹੜਾ ਪਰਸ ਹੈ ਉਹ ਸਾਡੇ ਵੱਲ ਵੀ ਢਿੱਲਾ ਕਰ। ਤੇ ਅਸਲ ਦੇ ਵਿੱਚ ਉਹ ਕਿੰਨੀ ਰਕਮ ਮੰਗਦਾ ਉਸ ਟਾਈਮ? ਦਸ ਕਰੋੜ ਰੁਪਈਆ। ਇਹ ਗੱਲ ਹੈ ਉੱਨੀ ਸੌ ਸਤਾਨਵੇਂ ਦੀ। ਕੁਝ ਹੋਰ ਧਮਕੀਆਂ ਦੇਣ ਤੋਂ ਬਾਅਦ ਅਬੂ ਸਲੇਮ ਫੋਨ ਨੂੰ ਬੰਦ ਕਰ ਦਿੰਦਾ ਤੇ ਹੁਣ ਅਬੂ ਸਲੇਮ ਇਸ ਚੀਜ਼ ਦੀ ਵੇਟ ਕਰਦਾ ਕਿ ਗੁਲਸ਼ਨ ਕੁਮਾਰ ਹੁਣੀ ਕਿਵੇਂ ਰਿਐਕਟ ਕਰਨਗੇ। ਹੁਣ ਜੋ ਉਹਨੂੰ ਲੱਗਦਾ ਤਾਂ ਗੁਲਸ਼ਨ ਕੁਮਾਰ ਹੁਣੀ ਸਿਰਫ ਦੋ ਹੀ ਤਰੀਕੇ 'ਚ ਰਿਐਕਟ ਕਰ ਸਕਦੇ ਆ। ਪਹਿਲਾ, ਉਹ ਇਨਸਾਨ ਡਰ ਗਿਆ, ਉਹ ਪੁਲਿਸ ਕੋਲ ਜਾਊਗਾ ਸਿੱਧਾ ਸਿੱਧਾ।
ਇਹਦਾ ਮਤਲਬ ਇਹ ਹੈ ਕਿ ਉਹ ਬੰਦਾ ਪੈਸੇ ਦੇਣ ਤੋਂ ਪੂਰੀ ਤਰ੍ਹਾਂ ਨਾਲ ਇਨਕਾਰੀ ਆ। ਦੂਸਰੀ ਚੀਜ਼, ਉਹ ਬੰਦਾ ਵਾਪਸ ਤੁਹਾਨੂੰ ਕੰਟੈਕਟ ਕਰਨ ਦੀ ਟਰਾਈ ਕਰੂਗਾ, ਕੋਈ ਵਿਚਕਾਰ ਦਾ ਵਿਚੋਲੀਆ ਲੱਭੂਗਾ ਤੇ ਉਸ ਰਕਮ ਨੂੰ ਥੋੜੀ ਬਹੁਤ ਘੱਟ ਕਰਨ ਦੀ ਕੋਸ਼ਿਸ਼ ਕਰਵਾਊਗਾ। ਪਰ ਅਗਲੇ ਕੁਝ ਦਿਨਾਂ ਦੇ ਵਿੱਚ ਅਬੂ ਸਲੇਮ ਬਹੁਤ ਜ਼ਿਆਦਾ ਹੈਰਾਨ ਹੁੰਦਾ ਜਦੋਂ ਉਹਨੂੰ ਪਤਾ ਲੱਗਦਾ ਕਿ ਗੁਲਸ਼ਨ ਕੁਮਾਰ ਹੁਣੀ ਨਾ ਤਾਂ ਪੁਲਿਸ ਕੋਲੇ ਗਏ ਆ ਤੇ ਨਾ ਹੀ ਉਹਨਾਂ ਨੇ ਅਬੂ ਸਲੇਮ ਨੂੰ ਵਾਪਸ ਕੋਈ ਕੰਟੈਕਟ ਕੀਤਾ। ਇਹਦਾ ਸਿੱਧਾ ਸਿੱਧਾ ਮਤਲਬ ਕੀ ਆ? ਉਹਨਾਂ ਨੇ ਅਬੂ ਸਲੇਮ ਦੀ ਇਸ ਧਮਕੀ ਨੂੰ ਸੀਰੀਅਸਲੀ ਹੀ ਨਹੀਂ ਲਿਆ। ਹੁਣ ਇੱਥੇ ਆ ਕੇ ਚੀਜ਼ਾਂ ਬਹੁਤ ਜ਼ਿਆਦਾ ਗੜਬੜ ਹੁੰਦੀਆਂ ਤੇ ਅੱਗੇ ਬਹੁਤ ਸਭ ਕੁਝ ਛੇਤੀ 'ਚ ਹੁੰਦਾ। ਅਬੂ ਸਲੇਮ ਜਿਹੜਾ ਹੁਣ ਤੱਕ ਕੁਝ ਹੱਦ ਤੱਕ ਪੈਸੇ ਦੇ ਲਾਲਚ 'ਚ ਕੰਮ ਕਰ ਰਿਹਾ ਸੀ, ਹੁਣ ਉਹਨੂੰ ਇਹ ਚੀਜ਼ ਸਾਰੀ ਇੱਕ ਨਿੱਜੀ ਉਹਦੀ ਆਪਣੀ ਇਨਸਲਟ ਲੱਗਦੀ ਆ ਕਿ ਉਹਦੀ ਧਮਕੀ ਨੂੰ ਇਹ ਇਨਸਾਨ ਸੀਰੀਅਸਲੀ ਲੈ ਹੀ ਨਹੀਂ ਰਿਹਾ। ਨੌ ਅਗਸਤ ਨੂੰ ਦੁਬਾਰਾ ਅਬੂ ਸਲੇਮ ਗੁਲਸ਼ਨ ਕੁਮਾਰ ਹੁਣਾਂ ਨੂੰ ਫੋਨ ਕਰਦਾ ਤੇ ਇਸ ਵਾਰ ਉਹਨਾਂ ਨੂੰ ਇਹ ਚੀਜ਼ ਕਹਿੰਦਾ ਕਿ ਤੂੰ ਮੇਰੀ ਧਮਕੀ ਨੂੰ ਸੀਰੀਅਸਲੀ ਨਹੀਂ ਲੈ ਰਿਹਾ, ਤੈਨੂੰ ਇਹਦਾ ਖਾਮਿਆਜਾ ਭੁਗਤਣਾ ਪਊਗਾ। ਤਾਂ ਅੱਗਿਓਂ ਗੁਲਸ਼ਨ ਕੁਮਾਰ ਹੁਣੀ ਅਬੂ ਸਲੇਮ ਨੂੰ ਇਹ ਜਵਾਬ ਦਿੰਦੇ ਆ ਕਿ ਤੈਨੂੰ ਦਸ ਕਰੋੜ ਰੁਪਈਆ ਦੇਣ ਦੇ ਨਾਲੋਂ ਬੈਟਰ ਹੈ ਕਿ ਮੈਂ ਮਾਤਾ ਦੇ ਨਾਮ ਦੇ ਉੱਪਰ ਇੱਕ ਭੰਡਾਰਾ ਆਮ ਗਰੀਬ ਲੋਕਾਂ ਦੇ ਲਈ ਖੋਲ ਦੇਵਾਂ। ਇਹ ਜਿਹੜੀ ਗੱਲਬਾਤ ਆ ਆਪਸ ਦੇ ਵਿੱਚ ਨੌ ਅਗਸਤ ਨੂੰ ਅਬੂ ਸਲੇਮ ਤੇ ਗੁਲਸ਼ਨ ਕੁਮਾਰ ਹੋਣਾ ਦੇ ਵਿਚਕਾਰ ਹੁੰਦੀ ਆ। ਇਹ ਸਾਰੀ ਗੱਲਬਾਤ ਤੇ ਇਹੀ ਚੀਜ਼ ਜਿਹੜੀ ਕਿ ਗੁਲਸ਼ਨ ਕੁਮਾਰ ਹੋਣਾ ਨੇ ਕਿਹਾ ਕਿ ਮੈਂ ਮਾਤਾ ਦਾ ਭੰਡਾਰਾ ਖੋਲ ਦੂੰਗਾ, ਤੁਹਾਨੂੰ ਪੈਸੇ ਨਹੀਂ ਦਊਂਗਾ, ਇਹ ਗੁਲਸ਼ਨ ਕੁਮਾਰ ਹੋਣਾ ਦੇ ਛੋਟੇ ਭਾਈ ਕਿਸ਼ਨ ਕੁਮਾਰ ਹੋਣਾ ਨੇ ਬਾਅਦ ਦੇ ਵਿੱਚ ਮੀਡੀਆ ਨੂੰ, ਪੁਲਿਸ ਨੂੰ ਇਸੇ ਤਰ੍ਹਾਂ ਹੀ ਹੂਬਹੂ ਐਗਜ਼ੈਕਟਲੀ ਦੱਸੀ। ਤਾਂ ਹੁਣ ਇੱਥੇ ਆ ਕੇ ਅਬੂ ਸਲੇਮ ਨੇ ਉਸ ਦਿਨ ਫੋਨ ਰੱਖਣ ਤੇ ਇਹ ਚੀਜ਼ ਕਲੀਅਰ ਕਰ ਲਈ ਕਿ ਹੁਣ ਗੁਲਸ਼ਨ ਕੁਮਾਰ ਹੋਣਾ ਨੂੰ ਇਸ ਦੁਨੀਆ ਤੋਂ ਜਾਣਾ ਪਊਗਾ। ਹੁਣ ਆਉਂਦਾ ਦਿਨ ਬਾਰਾਂ ਅਗਸਤ ਦਾ। ਗੁਲਸ਼ਨ ਕੁਮਾਰ ਹੋਣੀ ਨਾ ਤਾਂ ਡਰੇ, ਕਿਸ਼ਨ ਕੁਮਾਰ ਹੋਣੀ ਬਾਅਦ ਦੇ ਵਿੱਚ ਇਹ ਵੀ ਦੱਸਦੇ ਆ ਕਿ ਮੈਂ ਆਪਣੇ ਵੱਡੇ ਭਾਈ ਨੂੰ ਇਹ ਬਹੁਤ ਵਾਰ ਕਿਹਾ ਕਿ ਤੁਸੀਂ ਜਾਂ ਤਾਂ ਉਹਨੂੰ ਕਿਸੇ ਤਰ੍ਹਾਂ ਨਾਲ ਕੁਝ ਪੈਸੇ ਦਿਓ ਜਾਂ ਫਿਰ ਪੁਲਿਸ ਕੋਲੇ ਜਾਓ ਜਾਂ ਆਪਣੀ ਸਿਕਿਉਰਿਟੀ ਲਓ, ਬਟ ਗੁਲਸ਼ਨ ਕੁਮਾਰ ਹੋਣੀ ਇਸ ਚੀਜ਼ ਦੇ ਉੱਪਰ ਅੜੇ ਰਹੇ ਕਿ ਮਾਤਾ ਰਾਣੀ ਮੇਰੇ ਨਾਲ ਆ, ਜਿੰਨੇ ਸਾਹ ਕਿਸੇ ਬੰਦੇ ਦੇ ਲਿਖੇ ਹੁੰਦੇ ਆ ਉਹਨੂੰ ਓਨੇ ਹੀ ਆਉਣੇ ਆ, ਨਾ ਇੱਕ ਵੱਧ ਤੇ ਨਾ ਇੱਕ ਘੱਟ, ਤੇ ਮੈਂ ਇਹਨਾਂ ਲੋਕਾਂ ਤੋਂ ਡਰਨ ਵਾਲਾ ਨਹੀਂ, ਨਾ ਹੀ ਮੈਂ ਡਰ ਕੇ ਪੁਲਿਸ ਕੋਲੇ ਜਾਣ ਵਾਲਾ। ਹੁਣ ਉਧਰ ਅਬੂ ਸਲੇਮ ਦੇ ਜਿਹੜੇ ਲੋਕ ਨੇ, ਉਹਦੇ ਗੁਰਗੇ ਨੇ, ਉਹਨਾਂ ਨੂੰ ਪੂਰੀ ਉਹਨਾਂ ਦੀ ਰੁਟੀਨ ਪਤਾ ਵਾ ਗੁਲਸ਼ਨ ਕੁਮਾਰ ਹੋਣਾ ਦੀ। ਉਹਨਾਂ ਨੂੰ ਪਤਾ ਉਹਨਾਂ ਨੇ ਦਸ ਵਜੇ ਉਸ ਮੰਦਿਰ ਦੇ ਵਿੱਚ ਆਉਣਾ ਹੀ ਆਉਣਾ ਵਾ। ਉਹ ਪਹਿਲਾਂ ਹੀ ਉੱਥੇ ਉਹਨਾਂ ਦੀ ਵੇਟ ਕਰਦੇ ਆ। ਤਕਰੀਬਨ ਦਸ ਵੱਜ ਕੇ ਦਸ ਮਿੰਟ ਦੇ ਉੱਪਰ ਗੁਲਸ਼ਨ ਕੁਮਾਰ ਹੋਣੀ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ, ਮੱਥਾ ਟੇਕ ਕੇ ਪੂਜਾ ਪਾਠ ਕਰਕੇ ਜਦੋਂ ਹੀ ਮੰਦਿਰ ਦੇ ਵਿੱਚੋਂ ਬਾਹਰ ਨਿਕਲਦੇ ਆ ਤਾਂ ਉਸੇ ਟਾਈਮ ਇਹ ਤਿੰਨੇ ਹੀ ਜਿਹੜੇ ਹਤਿਆਰੇ ਆ, ਸ਼ੂਟਰ ਨੇ, ਉੱਥੇ ਮੌਜੂਦ ਹੁੰਦੇ ਆ, ਅਬਦੁਲ ਰੌਫ, ਅਬਦੁਲ ਰਸ਼ੀਦ ਤੇ ਅਨਿਲ ਸ਼ਰਮਾ। ਗੁਲਸ਼ਨ ਕੁਮਾਰ ਹੁਣੀ ਆਪਣੇ ਸੈਂਡਲ ਪਾ ਰਹੇ ਆ, ਉਸੇ ਟਾਈਮ ਪਿੱਛੋਂ ਅਬਦੁਲ ਰੌਫ ਆ ਕੇ ਬਿਲਕੁਲ ਕੋਲਿਓਂ ਉਹਨਾਂ ਨੂੰ ਇੱਕ ਗੋਲੀ ਮਾਰ ਦਿੰਦਾ। ਪਹਿਲੀ ਗੋਲੀ ਲੱਗਣ ਤੋਂ ਬਾਅਦ ਇੱਕ ਵਾਰ ਗੁਲਸ਼ਨ ਕੁਮਾਰ ਹੁਣੀ ਲੜਖੜਾਉਂਦੇ ਆ, ਪਰ ਉਸ ਤੋਂ ਬਾਅਦ ਬਿਲਕੁਲ ਉਹਦੇ ਨੇੜੇ ਇੱਕ ਪਬਲਿਕ ਟਾਇਲਟ ਹੈਗਾ, ਉਹ ਉਹਦੇ ਵੱਲ ਭੱਜਣ ਦੀ ਕੋਸ਼ਿਸ਼ ਕਰਦੇ ਆ, ਪਰ ਭੱਜਣ ਦੀ ਕੋਸ਼ਿਸ਼ ਦੇ ਵਿੱਚ ਉਹਨਾਂ ਦਾ ਪੈਰ ਅੜਕਦਾ ਤੇ ਉਹ ਫੇਰ ਉੱਥੇ ਡਿੱਗ ਪੈਂਦੇ ਆ।
ਡਿੱਗਣ ਸਾਰ ਉਹਨਾਂ ਦੀ ਪਿੱਠ ਦੇ ਵਿੱਚ ਅਬਦੁਲ ਰੌਫ ਦੁਬਾਰਾ ਤਿੰਨ ਗੋਲੀਆਂ ਮਾਰਦਾ ਵਾ। ਇਸ ਤੋਂ ਬਾਅਦ ਵੀ ਗੁਲਸ਼ਨ ਕੁਮਾਰ ਹੋਣੀ ਉੱਠਣ ਦੀ ਕੋਸ਼ਿਸ਼ ਕਰਦੇ ਆ ਇੱਕ ਕੰਧ ਦਾ ਸਹਾਰਾ ਲੈ ਕੇ। ਇੰਨੇ ਟਾਈਮ ਦੇ ਵਿੱਚ ਜਿਹੜਾ ਉਹਨਾਂ ਦਾ ਡਰਾਈਵਰ ਆ ਰੂਪ ਲਾਲ, ਉਹਨੂੰ ਪਤਾ ਲੱਗ ਜਾਂਦਾ ਕਿ ਕੀ ਹੋਣ ਜਾ ਰਿਹਾ, ਕੀ ਭਾਣਾ ਵਰਤ ਗਿਆ। ਬਿਲਕੁਲ ਉੱਥੇ ਕੋਲ ਹੀ ਇੱਕ ਗਮਲਾ ਪਿਆ ਹੁੰਦਾ, ਤਾਂ ਰੂਪ ਲਾਲ ਉਹ ਗਮਲਾ ਚੱਕ ਕੇ ਅਬਦੁਲ ਰੌਫ ਵੱਲ ਨੂੰ ਸਿੱਟਦਾ ਵਾ, ਮਾਰਦਾ ਵਾ। ਅਬਦੁਲ ਰੌਫ ਜਦੋਂ ਇਹ ਚੀਜ਼ ਦੇਖਦਾ ਤਾਂ ਇਸ ਤੋਂ ਬਾਅਦ ਦੋ ਗੋਲੀਆਂ ਉਹ ਰੂਪ ਲਾਲ ਤੇ ਮਾਰਦਾ, ਰੂਪ ਲਾਲ ਵੀ ਉੱਥੇ ਹੀ ਜ਼ਖਮੀ ਹੋ ਕੇ ਡਿੱਗ ਪੈਂਦੇ ਆ। ਇੰਨੇ ਟਾਈਮ ਦੇ ਦਰਮਿਆਨ ਗੁਲਸ਼ਨ ਕੁਮਾਰ ਹੋਣੀ ਉੱਚੀ ਉੱਚੀ ਆਸੇ-ਪਾਸੇ ਦੇ ਲੋਕਾਂ ਨੂੰ ਹੈਲਪ ਕਰਨ ਦੇ ਲਈ ਪੁਕਾਰਦੇ ਆ, ਉੱਚੀ ਆਵਾਜ਼ ਲਾਉਂਦੇ ਆ, ਪਰ ਜਿਹੜੇ ਆਸੇ-ਪਾਸੇ ਦੇ ਲੋਕ ਨੇ ਉਹ ਇੰਨਾ ਕੁ ਡਰ ਜਾਂਦੇ ਆ ਇਸ ਸ਼ੂਟ ਆਊਟ ਤੋਂ। ਹਰ ਕੋਈ ਇਨਸਾਨ ਉਸ ਬੰਦੇ ਦੇ ਲਈ ਜਿਹੜਾ ਇੰਨਾ ਧਾਰਮਿਕ ਆ, ਜਿਹੜਾ ਨਾ ਸਿਰਫ ਧਾਰਮਿਕ ਹੀ ਆ ਇਕੱਲਾ, ਇੰਨਾ ਬਹਾਦਰ ਆ ਕਿ ਇਹਨਾਂ ਲੋਕਾਂ ਦੀਆਂ ਧਮਕੀਆਂ ਤੋਂ ਨਹੀਂ ਡਰਿਆ, ਉਸ ਬੰਦੇ ਦੇ ਲਈ ਵੀ ਆਪਣੇ ਦਰਵਾਜ਼ੇ ਘਰਾਂ ਦੇ ਬੰਦ ਕਰ ਦਿੰਦੇ ਆ, ਅੰਦਰੋਂ ਕੁੰਡੇ ਲਾ ਕੇ ਦਬ ਜਾਂਦੇ ਆ, ਦੁਬਕ ਜਾਂਦੇ। ਹੁਣ ਗਲੀ ਦੇ ਵਿੱਚ ਪੂਰੀ ਸੁੰਨ ਸਰਾਂ ਤੇ ਸਿਰਫ ਉੱਥੇ ਨੇ ਡਿੱਗੇ ਹੋਏ ਗੁਲਸ਼ਨ ਕੁਮਾਰ, ਜਿਨ੍ਹਾਂ ਦੇ ਚਾਰ ਗੋਲੀਆਂ ਆਲਰੇਡੀ ਵੱਜ ਚੁੱਕੀਆਂ ਨੇ, ਜ਼ਖਮੀ ਪਏ ਹੋਏ ਰੂਪ ਲਾਲ ਤੇ ਇਹ ਤਿੰਨੇ ਕਾਤਲ। ਇਸ ਤੋਂ ਬਾਅਦ ਅਬਦੁਲ ਰੌਫ, ਅਬਦੁਲ ਰਸ਼ੀਦ ਤੇ ਅਨਿਲ ਸ਼ਰਮਾ ਡਿੱਗੇ ਹੋਏ ਗੁਲਸ਼ਨ ਕੁਮਾਰ ਹੋਣਾ ਦੇ ਸਰੀਰ ਦੇ ਵਿੱਚ ਬਾਰਾਂ ਹੋਰ ਗੋਲੀਆਂ ਮਾਰਦੇ ਆ ਤੇ ਉੱਥੋਂ ਹੀ ਇੱਕ ਟੈਕਸੀ ਨੂੰ ਫੜ ਕੇ ਤੇ ਉਸੇ ਟਾਈਮ ਉੱਥੋਂ ਵਰਸੋਵਾ ਵੱਲ ਨੂੰ ਨਿਕਲ ਜਾਂਦੇ ਆ। ਇਹ ਸਾਰੀ ਦੀ ਸਾਰਾ ਜਿਹੜਾ ਘਟਨਾਕ੍ਰਮ ਆ, ਇਹ ਦੋ ਮਿੰਟ ਦੇ ਵਿੱਚ ਵਿੱਚ ਸਭ ਕੁਝ ਖਤਮ ਹੋ ਜਾਂਦਾ। ਜਦੋਂ ਲੋਕਾਂ ਨੂੰ ਇਹ ਪਤਾ ਲੱਗਦਾ ਕਿ ਹੁਣ ਥੋੜਾ ਕੰਮ ਮੱਠਾ ਪੈ ਗਿਆ, ਉਹ ਕਾਤਲ ਇੱਥੋਂ ਜਾ ਚੁੱਕੇ ਆ, ਤਾਂ ਦੋ ਲੋਕ ਵਾਪਸ ਭੱਜਦੇ ਹੋਏ ਗੁਲਸ਼ਨ ਕੁਮਾਰ ਹੋਣਾ ਦੀ ਮਦਦ ਲਈ ਆਉਂਦੇ ਆ। ਸਭ ਤੋਂ ਪਹਿਲੇ ਹੁੰਦੇ ਆ ਉਸੇ ਮੰਦਿਰ ਦੇ ਪੁਜਾਰੀ ਰਾਮਾਚੰਦਰ ਲਵਾਂਗਰੇ ਤੇ ਇੱਕ ਬਿਲਕੁਲ ਨਾਲ ਹੀ ਘਰ ਦੇ ਵਿੱਚ ਰਹਿਣ ਵਾਲੇ ਰਾਜੇਸ਼ ਜੌਰੀ। ਗੁਲਸ਼ਨ ਕੁਮਾਰ ਹੋਣਾ ਨੂੰ ਤੇ ਰੂਪ ਲਾਲ ਹੋਣਾ ਨੂੰ ਉਸੇ ਟਾਈਮ ਕੂਪਰ ਹਸਪੀਟਲ ਵਿੱਚ ਪਹੁੰਚਾਇਆ ਜਾਂਦਾ, ਪਰ ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰਨ ਦੇ ਬਾਵਜੂਦ, ਕਿਉਂਕਿ ਟੋਟਲ ਸੋਲਾਂ ਗੋਲੀਆਂ ਗੁਲਸ਼ਨ ਕੁਮਾਰ ਹੋਣਾ ਦੇ ਸਰੀਰ ਵਿੱਚ ਦੀ ਲੰਘ ਚੁੱਕੀਆਂ ਨੇ, ਤਾਂ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਗੁਲਸ਼ਨ ਕੁਮਾਰ ਹੋਣਾ ਦੇ ਉੱਪਰ ਹਮਲੇ ਦੀ ਤੇ ਉਸ ਤੋਂ ਸਿਰਫ ਕੁਛ ਹੀ ਟਾਈਮ ਤੋਂ ਬਾਅਦ ਉਹਨਾਂ ਦੀ ਮੌਤ ਦੀ ਜਿਹੜੀ ਖਬਰ ਆ, ਉਹ ਪੂਰੇ ਇੰਡੀਆ ਦੇ ਵਿੱਚ ਫੈਲਦੀ ਆ। ਟੀ ਸੀਰੀਜ਼ ਦਾ ਮਾਲਕ, ਬਾਲੀਵੁੱਡ ਦਾ ਸਭ ਤੋਂ ਵੱਡਾ ਸੁਪਰਸਟਾਰ, ਜਿਹੜਾ ਫਿਲਮਾਂ ਦੇ ਵਿੱਚ ਇੱਕ ਐਕਟਰ ਵੀ ਨਹੀਂ ਹੈਗਾ, ਪਰ ਸਭ ਤੋਂ ਵੱਡਾ ਨਾਮ ਬਾਲੀਵੁੱਡ 'ਚ ਇਸ ਇਨਸਾਨ ਦਾ, ਉਹ ਬੰਦਾ ਅੰਡਰਵਰਲਡ ਵਾਲਿਆਂ ਵੱਲੋਂ ਮਾਰ ਦਿੱਤਾ ਗਿਆ। ਇਸ ਤੋਂ ਬਾਅਦ ਗੁਲਸ਼ਨ ਕੁਮਾਰ ਹੋਣਾ ਦੇ ਸਰੀਰ ਨੂੰ ਵਾਪਸ ਉਹਨਾਂ ਦੇ ਅਸਲੀ ਜਿਹੜਾ ਘਰ ਹੈਗਾ ਦਿੱਲੀ ਦਰਿਆਗੰਜ ਦੇ ਵਿੱਚ, ਉੱਥੇ ਲਿਜਾਇਆ ਜਾਂਦਾ ਤੇ ਉੱਥੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਂਦਾ। ਹੁਣ ਗੁਲਸ਼ਨ ਕੁਮਾਰ ਹੋਣਾ ਦਾ ਸੰਸਕਾਰ ਹੋ ਚੁੱਕਿਆ, ਐਕਸ਼ਨ ਦੇ ਉੱਪਰ ਹੁਣ ਰਿਐਕਸ਼ਨ ਹੋਣੀ ਸ਼ੁਰੂ ਹੁੰਦੀ ਆ। ਸਭ ਤੋਂ ਪਹਿਲਾ ਨਾਮ ਜਿਹਦੇ ਤੋਂ ਲੋਕ ਹੈਰਾਨ ਹੁੰਦੇ ਆ ਸੁਣ ਕੇ ਕਿ ਗੁਲਸ਼ਨ ਕੁਮਾਰ ਹੋਣਾ ਦੇ ਕਤਲ ਦੇ ਵਿੱਚ ਜੁੜਿਆ, ਉਹ ਸੀਗਾ ਨਦੀਮ ਸੈਫੀ ਦਾ। ਦੂਸਰਾ ਨਾਮ ਆਉਂਦਾ ਟੀ ਸੀਰੀਜ਼ ਦੀ ਬਿਲਕੁਲ ਇੱਕ ਰਾਈਵਲ ਕੰਪਨੀ, ਉਸ ਟਾਈਮ ਦੀ ਬਹੁਤ ਵੱਡੀ, ਤੁਹਾਨੂੰ ਯਾਦ ਹੋਊਗਾ ਨਾਮ, ਟਿਪਸ ਕੰਪਨੀ ਦਾ। ਟਿਪਸ ਵਾਲਿਆਂ ਦੀਆਂ ਬਹੁਤ ਸਾਰੀਆਂ ਕੈਸਟਸ ਆਉਂਦੀਆਂ ਸੀ ਤੇ ਇਹਨਾਂ ਦੇ ਓਨਰ ਰਮੇਸ਼ ਤੋਰਾਨੀ ਦਾ।
ਸਟਾਰਟਿੰਗ ਦੇ ਵਿੱਚ ਪੁਲਿਸ ਵਾਲੇ ਆਪਣਾ ਇਹ ਬਿਆਨ ਦਿੰਦੇ ਆ ਕਿ ਸਿਰਫ ਨਦੀਮ ਨੇ ਹੀ ਨਹੀਂ, ਰਮੇਸ਼ ਤਰਾਨੀ ਹੋਣਾ ਨੇ ਵੀ ਪੱਚੀ ਲੱਖ ਰੁਪਈਆ ਦਾਊਦ ਇਬਰਾਹੀਮ ਨੂੰ ਦਿੱਤਾ।
ਕਿ ਪੁਲਿਸ ਵਾਲਿਆਂ ਨੇ ਇੰਨੀ ਬੁਰੀ ਤਰ੍ਹਾਂ ਦੇ ਨਾਲ ਇਹ ਸਾਰੀ ਦੀ ਸਾਰੀ ਇਨਵੈਸਟੀਗੇਸ਼ਨ ਕੀਤੀ
ਕਿ ਇੱਕ ਇੰਨੇ ਵੱਡੇ ਇਨਸਾਨ ਦਾ ਨਾਮ ਸਿੱਧਾ ਹੀ ਓਪਨਲੀ ਪ੍ਰੈਸ ਕਾਨਫਰੰਸ ਦੇ ਵਿੱਚ ਲੈਤਾ ਬਿਨਾਂ ਹੀ ਕਿਸੇ ਸਬੂਤ ਦੇ। ਤੇ ਇਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਆਪਣਾ ਹੀ ਇਹ ਬਿਆਨ ਜਿਹੜਾ ਦਿੱਤਾ ਹੋਇਆ ਇੰਨੇ ਸਾਰੇ ਮੀਡੀਆ ਹਾਊਸਸ ਦੇ ਸਾਹਮਣੇ, ਉਹਨੂੰ ਵਾਪਸ ਲੈਣਾ ਪਿਆ ਤੇ ਰਮੇਸ਼ ਤਰਾਨੀ ਹੋਣਾ ਤੋਂ ਮਾਫੀ ਮੰਗਣੀ ਪਈ। ਪਰ ਸਭ ਤੋਂ ਵੱਡੀ ਅਸਫਲਤਾ ਜਿਹੜੀ ਮੁੰਬਈ ਪੁਲਿਸ ਦੀ ਸੀਗੀ, ਉਹ ਆਉਂਦੀ ਆ ਨਦੀਮ ਸੈਫੀ ਦੇ ਕੇਸ ਦੇ ਵਿੱਚ।
ਉਹ ਇਨਸਾਨ ਜਿਹਦੇ ਤੋਂ ਗੁਲਸ਼ਨ ਕੁਮਾਰ ਹੋਣਾ ਦੀ ਹੱਤਿਆ ਦਾ ਸਿਲਸਿਲਾ ਸ਼ੁਰੂ ਹੁੰਦਾ,
ਇਸ ਤੋਂ ਪਹਿਲਾਂ ਕਿ ਪੁਲਿਸ ਉਹਦੇ ਤੱਕ ਪਹੁੰਚਦੀ, ਉਹ ਮੁੰਬਈ ਤੋਂ ਲੰਡਨ ਭੱਜ ਜਾਂਦਾ ਤੇ ਇੰਗਲੈਂਡ ਦੀ ਪੁਲਿਸ ਤੇ ਉੱਥੋਂ ਦਾ ਜਿਹੜਾ ਜੁਡੀਸ਼ਰੀ ਸਿਸਟਮ ਆ, ਉਹ ਇੰਡੀਆ ਨੂੰ ਨਦੀਮ ਨੂੰ ਵਾਪਸ ਕਰਨ ਤੋਂ ਸਾਫ਼ ਮਨਾ ਕਰ ਦਿੰਦੇ ਆ। ਕੁਝ ਸਾਲਾਂ ਤੋਂ ਬਾਅਦ ਨਦੀਮ ਨੂੰ ਉੱਥੋਂ ਦੀ ਬ੍ਰਿਟਿਸ਼ ਸਿਟੀਜ਼ਨਸ਼ਿਪ ਮਿਲ ਜਾਂਦੀ ਆ ਤੇ ਉਸ ਤੋਂ ਬਾਅਦ ਉਹ ਕਦੇ ਵੀ ਇੰਡੀਆ ਵਾਪਸ ਨਹੀਂ ਆਉਂਦਾ। ਦੂਸਰਾ ਸਭ ਤੋਂ ਵੱਡਾ ਨਾਮ ਸੀ ਅਬੂ ਸਲੇਮ ਦਾ। ਨਦੀਮ ਭੱਜ ਜਾਂਦਾ ਇੰਗਲੈਂਡ ਨੂੰ ਤੇ ਅਬੂ ਸਲੇਮ ਚਲੇ ਜਾਂਦਾ ਪੁਰਤਗਾਲ ਨੂੰ। ਤਾਂ ਅਗਲੀ ਵੱਡੀ ਨਲਾਇਕੀ ਪੁਲਿਸ ਵਾਲਿਆਂ ਦੀ, ਇੰਡੀਅਨ ਗਵਰਨਮੈਂਟ ਦਾ ਪੁਰਤਗਾਲ ਦੇ ਨਾਲ ਇੱਕ ਅਗਰੀਮੈਂਟ ਸੀ, ਜਿਹਦੇ ਅਕੋਰਡਿੰਗ ਇੱਕ ਪਾਰਟਿਕੂਲਰ ਡੇਟ ਤੱਕ ਜਿੰਨੇ ਵੀ ਕੇਸਸ ਦੇ ਵਿੱਚ ਕੋਈ ਵੀ ਇਨਸਾਨ ਇੰਡੀਅਨ ਮੂਲ ਦੇ ਨਾਮਜ਼ਦ ਸੀਗੇ ਪੁਰਤਗਾਲ ਦੇ ਵਿੱਚ ਰਹਿੰਦੇ ਹੋਏ, ਉਹਨਾਂ ਨੂੰ ਪੁਰਤਗਾਲ ਵਾਪਸ ਕਰੂਗਾ, ਉਸ ਤੋਂ ਬਾਅਦ ਵਾਲਿਆਂ ਨੂੰ ਨਹੀਂ ਕਰੂਗਾ। ਇੰਡੀਅਨ ਪੁਲਿਸ ਨੇ ਜਿਹੜੀ ਚਾਰਜ ਸ਼ੀਟ ਦਾਖਲ ਕੀਤੀ ਅਬੂ ਸਲੇਮ ਦੇ ਅਗੇਂਸਟ, ਉਹਦੇ ਵਿੱਚ ਉਹਨੂੰ ਉੱਨੀ ਸੌ ਤਰਾਨਵੇਂ ਦੇ ਵਿੱਚ ਮੁੰਬਈ ਦੇ ਵਿੱਚ ਹੋਏ ਬੰਬ ਬਲਾਸਟ ਦੇ ਵਿੱਚ ਤਾਂ ਚਾਰਜ ਸ਼ੀਟ ਕੀਤਾ ਹੋਇਆ ਸੀ, ਪਰ ਉਹਨੂੰ ਉਹਦੇ ਵਿੱਚ ਉਹਦਾ ਨਾਮ ਹੀ ਨਹੀਂ ਪਾਇਆ ਉਸ ਚਾਰਜ ਸ਼ੀਟ ਦੇ ਵਿੱਚ ਜਿਹਦੇ ਵਿੱਚ ਗੁਲਸ਼ਨ ਕੁਮਾਰ ਹੋਣਾ ਦੀ ਹੱਤਿਆ ਹੋਈ ਸੀ, ਕਿਉਂਕਿ ਅਬੂ ਸਲੇਮ ਹੀ ਉਹ ਇਨਸਾਨ ਸੀ ਜਿਹਨੇ ਇਹ ਸਭ ਕੁਝ ਕਰਵਾਇਆ। ਹੁਣ ਜਦ ਇੰਡੀਆ ਨੇ ਉਹਦਾ ਨਾਮ ਹੀ ਉਸ ਚਾਰਜ ਸ਼ੀਟ 'ਚ ਨਹੀਂ ਪਾਇਆ, ਤਾਂ ਪੁਰਤਗਾਲ ਦੇ ਕੋਲੇ ਕੋਈ ਵੀ ਕਾਰਨ ਨਹੀਂ ਸੀ ਅਬੂ ਸਲੇਮ ਇੰਡੀਆ ਨੂੰ ਵਾਪਸ ਕਰਨ। ਤਾਂ ਫਾਈਨਲੀ ਇੱਥੇ ਕਾਨੂੰਨ ਦੀ ਇੱਕ ਬਹੁਤ ਲੰਬੀ ਪ੍ਰਕਿਰਿਆ ਸ਼ੁਰੂ ਹੁੰਦੀ ਆ ਤੇ ਉਸ ਤੋਂ ਬਾਅਦ ਦੋ ਹਜ਼ਾਰ ਪੰਜ ਦੇ ਵਿੱਚ ਜਾ ਕੇ ਫਾਈਨਲੀ ਪੁਰਤਗਾਲ ਇੰਡੀਆ ਨੂੰ ਅਬੂ ਸਲੇਮ ਨੂੰ ਵਾਪਸ ਕਰਦਾ। ਦੋ ਹਜ਼ਾਰ ਇੱਕ ਦੇ ਵਿੱਚ ਇਸ ਕੇਸ ਦਾ ਫੈਸਲਾ ਆਉਂਦਾ, ਅਬਦੁਲ ਰਊਫ ਨੂੰ ਤੇ ਉਹਦੇ ਭਾਈ ਨੂੰ, ਇਹਨਾਂ ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਪਰ ਇੱਕ ਹੋਰ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਜਾਣਕਾਰੀ ਹਾਲੇ ਵੀ ਇਸ ਕੇਸ ਦੀ ਬਾਕੀ ਆ। ਸਾਲ ਆਉਂਦਾ ਦੋ ਹਜ਼ਾਰ ਇੱਕ ਦਾ। ਮੁੰਬਈ ਪੁਲਿਸ ਦੇ ਫਾਰਮਰ ਪੁਰਾਣੇ ਕਮਿਸ਼ਨਰ ਰਾਕੇਸ਼ ਮਾਰੀਆ ਆਪਣੀ ਇੱਕ ਕਿਤਾਬ ਲਿਖਦੇ ਆ ਤੇ ਉਹਦੇ ਵਿੱਚ ਇਸ ਕਤਲकांਡ ਦੇ ਨਾਲ ਰਿਲੇਟਡ ਬਹੁਤ ਜ਼ਿਆਦਾ ਵੱਡੇ ਕਈ ਖੁਲਾਸੇ ਕਰਦੇ ਆ। ਕਿਤਾਬ ਦਾ ਨਾਮ ਆ Let Me Say It Now, ਮਤਲਬ ਕਿ ਹੁਣ ਫਾਈਨਲੀ ਮੈਨੂੰ ਇਹ ਸਭ ਕੁਝ ਕਹਿਣ ਦਿਓ। ਇਸ ਕਿਤਾਬ ਦੇ ਵਿੱਚ ਉਹ ਇਹ ਕਹਿੰਦੇ ਆ ਕਿ ਗੁਲਸ਼ਨ ਕੁਮਾਰ ਹੋਣਾ ਦੇ ਕਤਲ ਤੋਂ ਪਹਿਲਾਂ ਹੀ ਪੁਲਿਸ ਵਾਲਿਆਂ ਨੂੰ ਇਸ ਚੀਜ਼ ਦੀ ਸੂਹ ਲੱਗ ਚੁੱਕੀ ਸੀ ਕਿ ਉਹਨਾਂ ਦੇ ਉੱਪਰ ਕੋਈ ਬਹੁਤ ਵੱਡਾ ਜਾਨਲੇਵਾ ਹਮਲਾ ਹੋ ਸਕਦਾ। ਇੱਕ ਰਿਪੋਰਟਰ ਤੋਂ ਖੁਦ ਰਕੇਸ਼ ਮਾਰੀਆ ਨੂੰ ਇੱਕ ਫੋਨ ਕਾਲ ਆਉਂਦੀ ਆ ਤੇ ਉਸ ਫੋਨ ਕਾਲ ਦੇ ਵਿੱਚ ਮੁੰਬਈਆ ਲਹਿਜੇ ਦੇ ਵਿੱਚ ਟਿਪੀਕਲ ਉਹ ਇਨਸਾਨ ਰਕੇਸ਼ ਉਹਨਾਂ ਨੂੰ ਇਹ ਕਹਿੰਦਾ, Commissioner of Police of Mumbai, Mumbai police ਦੇ ਕਮਿਸ਼ਨਰ ਨੂੰ, ਕਿ ਗੁਲਸ਼ਨ ਕੁਮਾਰ ਹੋਣਾ ਦੀ ਵਿਕਟ ਡਿੱਗਣ ਵਾਲੀ ਆ। ਤੇ ਜਦੋਂ ਰਕੇਸ਼ ਹੁਣੀ ਇਹ ਪੁੱਛਦੇ ਆ ਕਿ ਇਹ ਵਿਕਟ ਕੌਣ ਲੈ ਰਿਹਾ, ਤਾਂ ਅੱਗਿਓਂ ਸਿੱਧਾ ਸਿੱਧਾ ਉਹ ਨਾਮ ਲੈਂਦਾ ਅਬੂ ਸਾਲੇਮ।
ਇਸ ਰਿਪੋਰਟਰ ਦੇ ਕੋਲੇ ਇੱਥੋਂ ਤੱਕ ਜਾਣਕਾਰੀ ਹੁੰਦੀ ਆ, ਰਕੇਸ਼ ਹੁਣੀ ਆਪਣੀ ਕਿਤਾਬ ਦੇ ਵਿੱਚ ਇਹ ਚੀਜ਼ ਲਿਖਦੇ ਆ, ਉਹਦਾ ਜ਼ਿਕਰ ਆ ਕਿ ਸਾਰੀ ਤਿਆਰੀ ਹੋ ਚੁੱਕੀ ਆ, ਸ਼ੂਟਰਸ ਤੱਕ ਸਿਲੈਕਟ ਕਰ ਲਏ ਗਏ ਨੇ। ਇੱਕ ਕੋਈ ਖਾਸ ਮੰਦਰ ਆ ਜਿੱਥੇ ਗੁਲਸ਼ਨ ਕੁਮਾਰ ਹੋਣੀ ਹਮੇਸ਼ਾ ਜਾਂਦੇ ਆ, ਹਰ ਰੋਜ਼ ਡੇਲੀ ਬਿਨਾਂ ਨਾਗਾ। ਮੋਸਟ ਲਾਈਕਲੀ ਆ, ਬਹੁਤ ਜ਼ਿਆਦਾ ਉਮੀਦ ਇਸ ਚੀਜ਼ ਦੀ ਆ ਕਿ ਉਸੇ ਮੰਦਰ ਦੇ ਵਿਚਕਾਰ ਕਿਤੇ ਉਹਨਾਂ ਦੇ ਉੱਪਰ ਹਮਲਾ ਹੋਊਗਾ। ਇੰਨੀ ਗੱਲ ਸੁਣਨ ਤੋਂ ਬਾਅਦ ਰਕੇਸ਼ ਹੁਣੀ ਫੋਨ ਕਰਦੇ ਆ ਬਾਲੀਵੁੱਡ ਦੇ ਇੱਕ ਹੋਰ ਬਹੁਤ ਵੱਡੇ ਡਾਇਰੈਕਟਰ ਮਹੇਸ਼ ਭੱਟ ਹੋਣਾ ਨੂੰ, ਆਲੀਆ ਭੱਟ ਦੇ ਪਿਤਾ ਨੂੰ। ਉਹਨਾਂ ਤੋਂ ਇਹ ਚੀਜ਼ ਕਨਫਰਮ ਕਰਦੇ ਆ ਕਿ ਕੀ ਸੱਚੀ ਕੋਈ ਇਸ ਤਰ੍ਹਾਂ ਦਾ ਮੰਦਿਰ ਹੈ ਜਿੱਥੇ ਗੁਲਸ਼ਨ ਕੁਮਾਰ ਹੁਣੀ ਡੇਲੀ ਜਾਂਦੇ ਆ? ਤਾਂ ਮਹੇਸ਼ ਭੱਟ ਹੁਣੀ ਇਹ ਚੀਜ਼ ਕਹਿੰਦੇ ਆ ਕਿ ਹਾਂ, ਗੁਲਸ਼ਨ ਕੁਮਾਰ ਹੁਣੀ ਡੇਲੀ ਇੱਕ ਖਾਸ ਮੰਦਿਰ ਪਹੁੰਚਦੇ ਆ। ਇੰਨਾ ਸਭ ਕੁਝ ਪਤਾ ਹੋਣ ਦੇ ਬਾਵਜੂਦ ਮੁੰਬਈ ਪੁਲਿਸ ਗੁਲਸ਼ਨ ਕੁਮਾਰ ਹੋਣਾ ਨੂੰ ਨਹੀਂ ਬਚਾ ਸਕੀ। ਇਹ ਚੀਜ਼ ਮੈਂ ਨਹੀਂ ਕਹਿੰਦਾ, ਆਪਣੇ ਕੋਲੋਂ ਮੈਂ ਕੁਝ ਵੀ ਨਹੀਂ ਕਿਹਾ, ਇਹ ਸਾਰਾ ਕੁਝ ਉਸ ਟਾਈਮ ਦੇ ਪੁਲਿਸ ਦੇ ਕਮਿਸ਼ਨਰ ਬਾਅਦ ਦੇ ਵਿੱਚ ਲਿਖੀ ਆਪਣੀ ਕਿਤਾਬ ਦੇ ਵਿੱਚ ਜ਼ਿਕਰ ਕਰਦੇ ਆ। ਇਸ ਤੋਂ ਬਾਅਦ ਫਿਰ ਅਨਿਲ ਸ਼ਰਮਾ ਫੜਿਆ ਜਾਂਦਾ, ਤੀਸਰਾ ਸ਼ੂਟਰ, ਉਹ ਵੀ ਸਜ਼ਾ ਮਿਲਦੀ ਆ ਉਹਨੂੰ ਵੀ, ਉਮਰ ਕੈਦ ਦੀ ਸਜ਼ਾ ਹੁੰਦੀ ਆ। ਅਬੂ ਸਲੇਮ, ਉਹ ਵੀ ਫੜਿਆ ਜਾਂਦਾ। ਜੋ ਨਹੀਂ ਫੜਿਆ ਗਿਆ ਉਹ ਹੈ ਦਾਊਦ ਇਬਰਾਹੀਮ ਤੇ ਨਦੀਮ ਸੈਫੀ। ਤਾਂ ਇਹ ਸੀਗੀ ਕਹਾਣੀ ਇੱਕ ਇੰਨੀ ਵੱਡੀ ਕੈਸਟਾਂ ਬਣਾਉਣ ਵਾਲੀ ਕੰਪਨੀ ਟੀ ਸੀਰੀਜ਼, ਜਿਹਦਾ ਨਾਮ ਆਪਾਂ ਸਾਰਿਆਂ ਨੇ ਸੁਣਿਆ ਹੋਇਆ, ਉਸ ਦੇ ਮਾਲਕ ਦੇ ਕਤਲ ਦੀ। ਪਰ ਸਿਰਫ ਕਤਲ ਦੀ ਨਹੀਂ, ਉਹਨਾਂ ਦੀ ਬਹਾਦਰੀ ਦੀ ਕਿ ਉਹ ਜਿਹੜਾ ਟ੍ਰੈਂਡ ਚਲਾਇਆ ਹੋਇਆ ਇਹਨਾਂ ਲੋਕਾਂ ਨੇ ਫਿਰੌਤੀਆਂ ਮੰਗਣ ਦਾ, ਉਹਦੇ ਸਾਹਮਣੇ ਉਹ ਨਹੀਂ ਝੁਕੇ। ਹਾਂ, ਉਹਦਾ ਖਾਮਿਆਜਾ ਉਹਨਾਂ ਨੂੰ ਆਪਣੀ ਜਾਨ ਦੇ ਕੇ ਚੁਕਾਉਣਾ ਜ਼ਰੂਰ ਪਿਆ। ਤੇ ਇਹ ਕਹਾਣੀ ਇੱਥੇ ਖਤਮ ਹੁੰਦੀ ਹੈ ਜੀ। ਹੁਣ ਮੈਂ ਤੁਹਾਨੂੰ ਕੱਲ ਮਿਲੂੰਗਾ ਕਿਸੇ ਹੋਰ ਕਹਾਣੀ ਦੇ ਵਿੱਚ, ਕਿਸੇ ਹੋਰ ਐਪੀਸੋਡ ਦੇ ਵਿੱਚ।